ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਦੇ ਵੇਲੇ ਜਦੋਂ ਅਸੀਂ ਫਰੀਦਕੋਟ ਔਰ ਖਡੂਰ ਸਾਹਿਬ ਨੂੰ ਯਾਦ ਕਰਦੇ ਹਾਂ ਤਾਂ ਇੱਕ ਵੱਖਰੀ ਵੇਵ ਸੀ, ਵੱਖਰੀ ਲਹਿਰ ਸੀ। ਹੁਣ ਪੰਥਕ ਧਿਰਾਂ ਵੱਲੋਂ ਕੈਂਡੀਡੇਟ ਆਉਣੇ ਸ਼ੁਰੂ ਹੋ ਗਏ ਕਿ ਚਲੋ ਸ਼ੁਰੂਆਤ ਹੋਈ ਹੈ, ਹੁਣ ਇਸ ਨੂੰ ਅੰਜਾਮ ਤੱਕ ਲੈ ਕੇ ਜਾਂਦੇ ਹਾਂ।
ਬਾਈ ਸੁੱਖਿਆ ਥੋੜੀ ਆ ਵੀ ਇਹ ਸਰਕਾਰ ਬਣਾ ਲੈਣ ਇਸ ਇਸ਼ੂ ਦੇ ਉੱਤੇ ਤੇ ਅਸੀਂ ਇਹਨਾਂ ਤੇ ਪ੍ਰੈਸ਼ਰ ਪਾਉਂਦੇ ਰਹਿ ਜਾਈਏ। ਸਾਡੇ ਇਸ਼ੂ ਦੇ ਉੱਤੇ ਬਣੀ ਹੋਵੇ, ਸਾਡੇ ਲੋਕਾਂ ਨੇ ਬਹੁਮਤ ਦਿੱਤਾ ਹੋਵੇ ਤੇ ਸਾਡੇ ਲੋਕ ਸਾਡੇ ਬੰਦੇ ਨੂੰ ਕਿਉਂ ਨਾ ਚੁਣਨ?
ਇੱਕ ਇਹ ਵੀ ਗੱਲ ਸਾਹਮਣੇ ਆਈ ਕਿ ਸੁਖਰਾਜ ਸਿੰਘ ਹੋਰੀ ਠੀਕ ਹੈ ਇਨਸਾਫ ਮੰਗਦੇ ਸੀ, ਪਰ ਅਸਲ ਰਾਹ ਤਾਂ ਉਹਨਾਂ ਦਾ ਸਿਆਸਤ ਹੀ ਸੀ ਕਿ ਇੱਕ ਆਧਾਰ ਬਣਾਓ, ਧੁਰਾ ਬਣਾਓ, ਧੁਰਾ ਬਣਾਓ ਔਰ ਉਸ ਤੋਂ ਬਾਅਦ ਸਿਆਸਤ ਨੂੰ ਅਪਣਾਓ।
ਇਹਨਾਂ ਲੋਕਾਂ ਨੇ ਇਨਸਾਫ ਮਹੀਨਿਆਂ 'ਚ ਦਿੱਤਾ ਹੁੰਦਾ, 10 ਦਿਨਾਂ 'ਚ, 15 'ਚ ਦਿੱਤਾ ਹੁੰਦਾ, 2 ਸਾਲ ਸਾਲ 'ਚ ਇਨਸਾਫ ਕੀਤਾ ਹੁੰਦਾ, ਤਾਂ ਸੁਖਰਾਜ ਨੂੰ ਕੀ ਲੋੜ ਸੀ ਆਪਦਾ ਘਰ ਫੂਕ ਤਮਾਸ਼ਾ ਦੇਖਣ ਦੀ?
ਮੋਰਚਾ ਕਿਉਂ ਚੱਕਿਆ ਫਿਰ ਜੇ ਇਨਸਾਫ ਨਹੀਂ ਮਿਲਿਆ ਸੀ?
ਅਸੀਂ ਤਾਂ ਆਪਦੀ ਲੜਾਈ ਲੜ ਰਹੇ, ਅਸੀਂ ਉਦੋਂ ਵੀ ਲੜ ਰਹੇ ਸੀ, ਅਸੀਂ ਮੋਰਚਾ ਚੱਕਣ ਤੋਂ ਬਾਅਦ ਅਦਾਲਤ 'ਚ ਲੜਨ ਲੱਗ ਗਏ। ਜਿਹੜਾ ਇਸ਼ੂ ਪੂਰੇ ਦੁਨੀਆ ਦਾ ਇਸ਼ੂ ਸੀ, ਪੂਰੇ ਪੰਜਾਬ ਦਾ ਇਸ਼ੂ ਸੀ, ਇਹਨਾਂ ਸਰਕਾਰਾਂ ਦੀ ਨਲਾਇਕੀ ਕਰਕੇ ਅੱਜ ਇੱਕ ਜ਼ਿਲ੍ਹੇ ਦਾ ਤੇ ਇੱਕ ਪਿੰਡ ਦਾ ਇਸ਼ੂ ਬਣ ਕੇ ਰਹਿ ਗਿਆ।
ਜਿਸ ਤਰ੍ਹਾਂ ਦੀ ਵੇਵ ਫਰੀਦਕੋਟ ਦੇ ਵਿੱਚ ਬਣੀ ਸਰਬਜੀਤ ਸਿੰਘ ਖਾਲਸਾ ਹੋਰਾਂ ਦੀ, ਜਿਸ ਤਰ੍ਹਾਂ ਦੀ ਵੇਵ ਅੰਮ੍ਰਿਤਪਾਲ ਹੋਰਾਂ ਦੀ ਖਡੂਰ ਸਾਹਿਬ ਦੇ ਵਿੱਚ ਰਹੀ, ਉਹ ਵੇਵ ਬਣਾਉਣ ਦੇ ਵਿੱਚ ਕਾਮਯਾਬ ਨਹੀਂ ਹੋ ਪਾਏ ਤੁਸੀਂ।
ਪਰ ਜਿਹੜੇ ਡਰ ਭੈ 'ਚ ਅਸੀਂ ਰਹਿ ਕੇ ਇਹਨਾਂ ਰਾਜਨੀਤਿਕ ਲੋਕਾਂ ਦੀ ਚਾਪਲੂਸੀ ਕਰਨ 'ਚ ਰੁੱਝੇ ਹੋਏ ਨਾ, ਉਹ ਤੁਹਾਡੇ ਪੁੱਤ ਮਰਿਆਂ ਤੇ ਬੋਲਦੇ ਨਹੀਂਗੇ।
ਜਿੰਨੀਆਂ ਪੰਥਕ ਧਿਰਾਂ ਪੰਜਾਬ ਦੀਆਂ ਹੈ, ਉਹ ਪੰਥਕ ਧਿਰਾਂ ਤੁਹਾਡੇ ਪੱਖ ਦੇ ਵਿੱਚ ਆ ਕੇ ਖੜੀਆਂ ਜਾਂ ਤੁਹਾਨੂੰ ਮਲਾਲ ਹੈ ਕਿਸੇ ਦੇ ਨਾਲ?
ਜੇ ਸਾਡੇ ਲੋਕਾਂ ਦੇ ਹੱਕ 'ਚ ਬੋਲਣਾ ਗਲਤ ਆ ਤੇ ਮੈਂ ਗਲਤ ਠੀਕ ਆ, ਜੇ ਸਾਡੇ ਲੋਕਾਂ ਦੀ ਆਵਾਜ਼ ਚੱਕਣਾ ਗਲਤ ਆ ਤੇ ਮੈਂ ਗਲਤ ਠੀਕ ਆ, ਜੇ ਸਰਕਾਰ ਦੀ ਨਿਗਾਹ ਦੇ ਵਿੱਚ ਮੈਂ ਅੱਤਵਾਦੀ ਆ ਤਾਂ ਮੈਂ ਅੱਤਵਾਦੀ ਠੀਕ ਆ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਚਾਰ ਵਿਧਾਨ ਸਭਾ ਹਲਕੇ ਜ਼ਿਮਨੀ ਚੋਣ, ਉਸ ਦੇ ਵਿੱਚ ਹੌਟ ਸੀਟ ਗਿੱਦੜਬਾਹਾ, ਇਸ ਕਰਕੇ ਕਿਉਂਕਿ ਇੱਥੇ ਰਾਜਾ ਵੜਿੰਗ, ਹਰਦੀਪ ਸਿੰਘ ਡਿੰਪੀ ਢਿੱਲੋਂ, ਅਕਾਲੀ ਦਲ ਦੇ ਵਿੱਚ ਡਿੰਪੀ ਢਿੱਲੋਂ ਪਹਿਲਾਂ ਸੀ, ਆਮ ਆਦਮੀ ਪਾਰਟੀ ਚ ਆਏ। ਸਰਕਾਰ ਔਰ ਵਿਰੋਧੀ ਧਿਰ ਦੀ ਸਿੱਧੀ ਟੱਕਰ। ਬੇਸ਼ੱਕ ਬਾਕੀ ਵਿਧਾਨ ਸਭਾ ਹਲਕਿਆਂ ਦੇ ਵਿੱਚ ਵੀ ਤਾਪਮਾਨ ਆਪੋ ਆਪਣਾ ਹੈ, ਪਰ ਗਿੱਦੜਬਾਹਾ ਕੁਝ ਹੌਟ ਸੀਟ ਮੰਨਿਆ ਜਾ ਰਿਹਾ। ਪਰ ਇਹ ਸਭ ਦੇ ਵਿਚਾਲੇ ਇੱਕ ਕੈਂਡੀਡੇਟ ਐਸਾ ਵੀ ਜੋ ਪੰਥਕ ਧਿਰ ਦੇ ਵੱਲੋਂ ਲੜ ਰਿਹਾ ਹੈ। ਇਸ ਤੋਂ ਪਹਿਲਾਂ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਦੇ ਵੇਲੇ ਜਦੋਂ ਅਸੀਂ ਫਰੀਦਕੋਟ ਔਰ ਖਡੂਰ ਸਾਹਿਬ ਨੂੰ ਯਾਦ ਕਰਦੇ ਹਾਂ ਤਾਂ ਇੱਕ ਵੱਖਰੀ ਵੇਵ ਸੀ, ਵੱਖਰੀ ਲਹਿਰ ਸੀ। ਸਿੱਧਾ ਸਿੱਧਾ ਜੇ ਕੋਈ ਕਿਸੇ ਨੂੰ ਪੁੱਛਦਾ ਸੀ ਕਿ ਫਰੀਦਕੋਟੋਂ ਕੌਣ ਜਿੱਤੂ, ਤਾਂ ਉੱਥੋਂ ਸਰਬਜੀਤ ਸਿੰਘ ਖਾਲਸਾ ਹੋਰਾਂ ਦਾ ਨਾਮ ਲਿਆ ਜਾਂਦਾ ਸੀ ਔਰ ਦੂਜੇ ਪਾਸੇ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਹੋਰਾਂ ਦਾ ਨਾਮ ਲਿਆ ਜਾਂਦਾ ਸੀ। ਇੱਕ ਵੇਵ ਬਣੀ। ਉਸੇ ਦੇ ਚੱਲਦਿਆਂ ਹੁਣ ਪੰਥਕ ਧਿਰਾਂ ਵੱਲੋਂ ਕੈਂਡੀਡੇਟ ਆਉਣੇ ਸ਼ੁਰੂ ਹੋ ਗਏ ਕਿ ਚਲੋ ਸ਼ੁਰੂਆਤ ਹੋਈ ਹੈ, ਹੁਣ ਇਸ ਨੂੰ ਅੰਜਾਮ ਤੱਕ ਲੈ ਕੇ ਜਾਂਦੇ ਹਾਂ। ਸੁਖਰਾਜ ਸਿੰਘ ਨਿਆਮੀਵਾਲਾ ਸੁਪੁੱਤਰ ਸਰਦਾਰ ਸ਼ਹੀਦ ਕ੍ਰਿਸ਼ਨ ਭਗਵਾਨ ਸਿੰਘ, ਜੋ ਬੇਅਦਬੀ ਦਾ ਇਨਸਾਫ ਮੰਗਦੇ ਮੰਗਦੇ ਆਪਣੀ ਜਾਨ ਗਵਾ ਗਏ, ਔਰ ਉਹਨਾਂ ਦੇ ਇਨਸਾਫ ਦੇ ਲਈ ਔਰ ਨਾਲ ਹੀ ਬੇਅਦਬੀ ਦਾ ਇਨਸਾਫ ਲੈਣ ਦੇ ਲਈ ਲੰਬਾ ਮੋਰਚਾ ਬਹਿਬਲ ਕਲਾਂ ਦੇ ਵਿੱਚ ਲੱਗਾ ਰਿਹਾ। ਸੁਖਰਾਜ ਸਿੰਘ ਹੋਰਾਂ ਦੇ ਵੱਲੋਂ ਹੀ ਉਹ ਮੋਰਚਾ ਲਾਇਆ ਗਿਆ ਸੀ ਤੇ ਸੁਖਰਾਜ ਸਿੰਘ ਹੁਣ ਗਿੱਦੜਬਾਹਾ ਤੋਂ ਚੋਣ ਵੀ ਲੜ ਰਹੇ ਆ। ਸਾਹਮਣੇ ਨੇ ਸਾਰੀਆਂ ਵੱਡੀਆਂ ਰਾਜਨੀਤਿਕ ਧਿਰਾਂ ਦੇ, ਉਹਨਾਂ ਤੋਂ ਸਮਝਾਂਗੇ ਕਿ ਗਿੱਦੜਬਾਹਾ ਹੀ ਕਿਉਂ ਔਰ ਇਲੈਕਸ਼ਨ ਹੀ ਕਿਉਂ, ਬੇਅਦਬੀ ਦਾ ਇਨਸਾਫ ਮੰਗਦੇ ਮੰਗਦੇ ਸਿਆਸਤ ਨੂੰ ਕਿਉਂ ਅਪਣਾਇਆ, ਕੀ ਵਜ੍ਹਾ ਰਹੀ। ਤਾਂ ਸੁਖਰਾਜ ਸਿੰਘ ਮੇਰੇ ਨਾਲ ਹੈ। ਬਹੁਤ ਬਹੁਤ ਸਵਾਗਤ ਬਾਈ।
ਧੰਨਵਾਦ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ?
ਜੀ ਬਾਈ, ਕਿਰਪਾ ਬਾਈ, ਚੜ੍ਹਦੀ ਕਲਾ।
ਕੰਪੇਨ ਕਿਵੇਂ ਚੱਲਦੀ? ਗਿੱਦੜਬਾਹਾ ਹੀ ਕਿਉਂ?
ਗਿੱਦੜਬਾਹਾ ਬਾਈ ਕਾਰਨ ਹੈ ਕਿ ਅੱਜ ਸਰਕਾਰ ਨੂੰ 3 ਸਾਲ ਦਾ ਸਮਾਂ ਹੋ ਗਿਆ। ਤਾਂ ਪਹਿਲੀ ਗੱਲ ਮੈਂ ਦੱਸਣੀ ਚਾਹੁੰਦਾ ਕਿ ਜਿਹੜੇ ਇਸ਼ੂ ਦੇ ਉੱਤੇ ਸਰਕਾਰ ਆਈ ਆ, ਉਹ ਸਾਰਿਆਂ ਨੂੰ ਪਤਾ ਸਾਨੂੰ ਵੀ ਇਸ਼ੂ ਸੀਗਾ ਬੇਅਦਬੀ ਦਾ, ਗੋਲੀकांड ਦਾ। ਉਸ ਗੋਲੀकांड ਦੇ ਉੱਤੇ ਸਰਕਾਰ ਆਈ ਆ ਜਿਹੜੇ ਨੂੰ ਪਿਛਲੀਆਂ ਸਰਕਾਰਾਂ ਨੇ ਇਨਸਾਫ ਨਹੀਂ ਦਿੱਤਾ, ਜਿਹੜੀਆਂ ਜਿਨ੍ਹਾਂ ਦੇ ਰਾਜ 'ਚ ਹੋਇਆ ਉਹਨਾਂ ਦੇ ਖਿਲਾਫ ਆਈ ਆ।
ਹੂੰ
ਅੱਜ 3 ਸਾਲ ਦਾ ਸਮਾਂ ਟੱਪ ਗਿਆ, ਕਿਉਂਕਿ ਇਹਨਾਂ ਨੇ 24 ਘੰਟਿਆਂ ਦਾ ਕਹਿ ਕੇ ਆਏ ਸੀ, ਤੇ ਫਿਰ 3 ਸਾਲ ਅਸੀਂ ਇਹਨਾਂ ਦੇ ਖਿਲਾਫ ਸੜਕਾਂ ਤੇ ਵੀ ਬੈਠੇ ਰਹੇ।
ਹੂੰ ਹੂੰ
ਅਸੀਂ ਪਿਛਲੇ 10 ਸਾਲ ਤੋਂ ਸੜਕਾਂ ਤੇ ਬੈਠ ਕੇ ਇਨਸਾਫ ਦੀ ਗੱਲ ਕਰ ਰਹੇ ਹਾਂ, ਕਿਸੇ ਨੇ ਨਹੀਂ ਦਿੱਤਾ।
ਹੂੰ
ਤਾਂ ਅੱਜ ਅੱਧੀ ਰਹਿੰਦੀ ਸਰਕਾਰ ਦੇ ਖਿਲਾਫ ਸਾਡਾ ਤਾਂ ਸੰਘਰਸ਼ ਹੈ।
ਹੂੰ
ਅੱਜ ਤਾਂ ਸੰਘਰਸ਼ ਦਾ ਰਾਹ ਬਦਲਿਆ ਹੋ ਸਕਦਾ, ਸਾਡੇ ਲਈ ਤਾਂ ਲੜਾਈ ਹੈ। ਤਾਂ ਇਹ ਸਿਸਟਮ 'ਚ ਕਿਉਂ ਨਾ, ਜੇ ਲੋਕ ਸਾਡਾ ਸੜਕਾਂ ਤੇ ਬੈਠਿਆਂ ਦਾ ਸਾਥ ਦੇ ਸਕਦੇ ਆ, ਡਾਂਗਾ ਖਾਣ ਵੇਰੀ ਸਾਥ ਦੇ ਸਕਦੇ ਆ, ਤੇ ਅੱਜ ਤਾਂ ਅਸੀਂ ਇਹਨਾਂ ਦੇ ਖਿਲਾਫ ਲੜਦੇ ਆ, ਤਾਂ ਮਤਲਬ ਇੱਕ ਬਟਨ ਹੀ ਨੱਪਣਾ। ਤਾਂ ਮੈਂ ਲੋਕਾਂ ਤੋਂ
ਪ੍ਰੈਸ਼ਰ ਗਰੁੱਪ ਕੰਮ ਨਹੀਂ ਸੀ ਕਰ ਰਿਹਾ।
ਨਹੀਂ ਬਾਈ ਸੁੱਖਿਆ ਥੋੜੀ ਆ ਵੀ ਇਹ ਸਰਕਾਰ ਬਣਾ ਲੈਣ ਇਸ ਇਸ਼ੂ ਦੇ ਉੱਤੇ, ਤੇ ਅਸੀਂ ਇਹਨਾਂ ਤੇ ਪ੍ਰੈਸ਼ਰ ਪਾਉਂਦੇ ਰਹਿ ਜਾਈਏ। ਅਸੀਂ ਇਹੀ ਕਰੀ ਚੱਲ ਗਏ ਵੀ ਇਹ ਇਹਨਾਂ ਨੇ ਸਰਕਾਰ ਬਣਾਈ ਆ ਤੇ ਹਾਂਜੀ ਸਰਕਾਰ ਬਣ ਗਈ, ਉਸ ਤੋਂ ਬਾਅਦ ਚ ਨਹੀਂ ਕੁਝ ਕਰਦੇ। ਕਿ ਸਾਡੇ ਇਸ਼ੂ ਦੇ ਉੱਤੇ ਬਣੀ ਹੋਵੇ, ਸਾਡੇ ਲੋਕਾਂ ਨੇ ਬਹੁਮਤ ਦਿੱਤਾ ਹੋਵੇ, ਤੇ ਸਾਡੇ ਲੋਕ ਸਾਡੇ ਬੰਦੇ ਨੂੰ ਕਿਉਂ ਨਾ ਚਾਹੁੰਣ?
ਹੂੰ
ਤਾਂ ਅਸੀਂ ਇਹਨਾਂ ਦੇ ਖਿਲਾਫ ਆ। ਦੂਸਰੀ ਗੱਲ 'ਚ ਇਹ ਆ ਕਿ ਜਿੱਥੇ ਕਾਂਗਰਸ 5 ਸਾਲ ਟਪਾ ਗਈ ਹੋਵੇ, ਉਹਨਾਂ ਦਾ ਇੱਥੋਂ ਪ੍ਰਧਾਨ ਹੋਵੇ ਚੋਣ ਲੜ ਰਿਹਾ, ਜਿਨ੍ਹਾਂ ਦੇ ਖਿਲਾਫ ਸਰਕਾਰ ਆਈ ਹੋਵੇ ਉਹ ਅੱਜ ਚੋਣ ਲੜ ਰਹੇ ਹੋਣ ਸਰਕਾਰ ਵਾਲੇ ਪਾਸਿਓਂ।
ਹੂੰ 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 ਹੂੰ
ਅਸੀਂ ਤਾਂ ਲੋਕਾਂ ਨੂੰ ਇਹੀ ਦੱਸ ਸਕਦੇ ਹਾਂ ਕਿ ਭਾਈ ਇਹ ਸਭ ਰਲੀ ਮਿਲੀ ਗੇਮ ਆ। ਜੇ ਇਹਨਾਂ ਨੂੰ ਸਾਡੇ ਇਹਨਾਂ ਗੱਲਾਂ ਨਾਲ ਹੀ ਹੁੰਦਾ ਤਾਂ ਅੱਜ ਡਿੰਪੀ ਢਿੱਲੋਂ ਆਪ ਦੀ ਟਿਕਟ ਤੋਂ ਇੱਥੋਂ ਸੀਟ ਨਾ ਲੜਦੇ, ਕਿਉਂਕਿ ਉਹਨਾਂ ਦੀ ਤਮੰਨਾ MLA ਬਣਨ ਦੀ ਆ, ਇਹਨਾਂ ਦੀ ਤਮੰਨਾ ਇਹ ਆ ਕਿ ਸਾਡੀ ਸੀਟ ਨਹੀਂ ਹਾਰਨੀ ਚਾਹੀਦੀ, ਕੋਈ ਤੁਹਾਡੇ ਇਸ਼ੂ ਨਾਲ ਮਤਲਬ ਨਹੀਂ, ਕੋਈ ਬੰਦੇ ਨਾਲ ਮਤਲਬ ਨਹੀਂ। ਉਹੀ ਮਾਫੀਆ ਦਾ ਨਾਂ ਦੇਣ ਵਾਲੇ ਬੰਦੇ ਆ ਜਿਨ੍ਹਾਂ ਦੀ ਟਿਕਟ ਤੋਂ ਸੀਟ ਲੜ ਰਹੇ ਆ, ਤਾਂ ਫਿਰ ਰਹਿੰਦਾ ਕੀ ਆ?
ਵਿਰੋਧੀ ਕੈਂਡੀਡੇਟ ਤੇ ਇਲਜ਼ਾਮ ਤਰਾਸ਼ੀਆਂ ਦੇ ਵਿੱਚੋਂ ਇੱਕ ਇਹ ਵੀ ਗੱਲ ਸਾਹਮਣੇ ਆਈ ਕਿ ਸੁਖਰਾਜ ਸਿੰਘ ਹੋਰੀ ਠੀਕ ਹੈ ਇਨਸਾਫ ਮੰਗਦੇ ਸੀ, ਪਰ ਅਸਲ ਰਾਹ ਤਾਂ ਉਹਨਾਂ ਦਾ ਸਿਆਸਤ ਹੀ ਸੀ ਕਿ ਇੱਕ ਆਧਾਰ ਬਣਾਓ, ਧੁਰਾ ਬਣਾਓ, ਧੁਰਾ ਬਣਾਓ ਔਰ ਉਸ ਤੋਂ ਬਾਅਦ ਸਿਆਸਤ ਨੂੰ ਅਪਣਾਓ।
ਲੋਕ ਇਮੋਸ਼ਨਲ ਹੁੰਦੇ ਆ।
ਸੁਖਰਾਜ, ਦੇਖੋ ਜੀ, ਸੁਖਰਾਜ ਦੀ ਕੀ ਹਸਤੀ ਸੀ, ਉਹਨਾਂ ਦੇ ਬਰਾਬਰ ਆ ਕੇ ਖੜ ਜਾਂਦਾ।
ਹੂੰ
ਇਹਨਾਂ ਲੋਕਾਂ ਨੇ ਮਜਬੂਰ ਕੀਤਾ, ਇਹਨਾਂ ਲੋਕਾਂ ਨੇ ਇਨਸਾਫ ਮਹੀਨਿਆਂ 'ਚ ਦਿੱਤਾ ਹੁੰਦਾ, 10 ਦਿਨਾਂ 'ਚ, 15 'ਚ ਦਿੱਤਾ ਹੁੰਦਾ, 2 ਸਾਲ, ਸਾਲ 'ਚ ਇਨਸਾਫ ਕੀਤਾ ਹੁੰਦਾ, ਤਾਂ ਸੁਖਰਾਜ ਨੂੰ ਕੀ ਲੋੜ ਸੀ ਆਪਦਾ ਘਰ ਫੂਕ ਤਮਾਸ਼ਾ ਦੇਖਣ ਦੀ?
ਹੂੰ ਹੂੰ
ਜਾਂ ਘਰ ਫੂਕ ਅੱਜ ਇੱਥੇ ਬੈਠੇ ਆ ਜਿਹੜੇ ਇਹਨਾਂ ਦੇ ਖਿਲਾਫ ਲੋਕਾਂ ਨੂੰ ਸਿਰਫ ਮੈਸੇਜ ਹੀ ਦੇ ਰਹੇ ਆ।
ਹੂੰ
ਤਾਂ ਮੈਂ ਤਾਂ ਇਹੀ ਗੱਲ ਕਹੂੰਗਾ ਜੀ, ਜਿੱਤ ਹਾਰ ਤਾਂ ਗੁਰੂ ਨੇ ਬਖਸ਼ਣੀ ਆ, ਲੋਕਾਂ ਨੇ ਬਖਸ਼ਣੀ ਆ, ਤੇ ਜਿੱਥੇ ਲੋਕ ਵੱਡੇ ਹੁੰਦੇ ਆ ਉੱਥੇ ਫਿਰ ਇਹ ਬੰਦੇ ਵੱਡੇ ਨਹੀਂ ਹੁੰਦੇ।
ਹੂੰ
ਅਸੀਂ ਲੋਕਾਂ ਦੀ ਕਚਹਿਰੀ 'ਚ ਹੀ ਅੱਜ ਆ, ਲੋਕਾਂ ਦੀ ਕਚਹਿਰੀ 'ਚ ਹੀ ਕੱਲ੍ਹ ਸੀਗੇ।
ਹੂੰ
ਸੱਚ ਨੂੰ ਲੈ ਕੇ ਕੱਲ੍ਹ ਸੀਗੇ, ਸੱਚ ਨੂੰ ਲੈ ਕੇ ਅੱਜ ਆ। ਜਾਂ ਤਾਂ ਮੈਨੂੰ ਦੱਸ ਦੇਣ ਵੀ ਗੁਰੂ ਸਾਹਿਬ ਦੀ ਬੇਅਦਬੀ ਦੇ ਉੱਤੇ ਇਹਨਾਂ ਲੋਕਾਂ ਨੇ ਇਨਸਾਫ ਕਰਤਾ ਤੇ ਮੈਂ ਗਲਤ ਆ, ਜਾਂ ਮੈਨੂੰ ਦੱਸ ਦੇਣ ਬਈ ਲੋਕ ਵੱਡੇ ਨਹੀਂ ਹੁੰਦੇ, ਮੈਂ ਤਾਂ ਵੀ ਗਲਤ ਆ।
ਹੂੰ ਮੋਰਚਾ ਕਿਉਂ ਚੱਕਿਆ ਫਿਰ ਜੇ ਇਨਸਾਫ ਨਹੀਂ ਮਿਲਿਆ ਸੀ?
ਬਾਈ ਜੀ, ਮੋਰਚੇ 'ਚ ਤੁਸੀਂ ਵੀ ਆਏ ਹੋ, ਸਾਰੇ ਆਏ ਆ, ਉੱਥੇ ਆਪਣੀ ਗੱਲ ਹੋਈ ਸੀ ਇਹੀ ਬਈ ਬੇਅਦਬੀ ਦੇ ਮੁੱਖ ਦੋਸ਼ੀ ਰਾਮ ਰਹੀਮ ਦੇ ਉੱਤੇ ਪਰਚਾ ਹੋਣਾ ਚਾਹੀਦਾ, ਕਿਉਂਕਿ ਜਦੋਂ ਮੋਰਚਾ ਲਾਇਆ ਉਹ ਤਾਂ ਕਿਸੇ ਦੇ ਖਿਲਾਫ ਕੋਈ ਕਾਗਜ਼ ਹੀ ਨਹੀਂ ਸੀ ਨਾ। 2 ਸਾਲ ਸੜਕ ਤੇ ਬੈਠਿਆ, ਗੋਲੀकांड ਦੇ ਉਸ ਸਮੇਂ ਦੀ ਸਰਕਾਰ ਜ਼ਿੰਮੇਵਾਰ ਆ, ਉਸ ਸਮੇਂ ਦਾ ਡੀਜੀਪੀ ਜ਼ਿੰਮੇਵਾਰ ਆ, ਤੇ ਉਹਨਾਂ ਦੇ ਖਿਲਾਫ ਆ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ, ਉਹ ਕਾਰਵਾਈ ਪਰਚਾ ਹੀ ਸੀ, ਉਹ ਹੋਇਆ।
ਹੂੰ
ਉਸ ਤੋਂ ਬਾਅਦ ਅਸੀਂ ਜਿਹੜਾ ਕੋਰਟ ਦੇ ਵਿੱਚ ਕੇਸ ਲੜਨਾ ਹੈ, ਤਾਂ ਉਹ ਕੋਰਟ ਦੇ ਵਿੱਚ ਕੇਸ ਲੜਨ ਦੇ ਲਈ ਵੀ ਤਾਂ ਇੱਕ ਵੱਖਰਾ ਪੀਰੀਅਡ ਆ, ਇੱਕ ਵੱਖਰਾ ਟਾਈਮ ਲੱਗਦਾ, ਇੱਕ ਵੱਖਰਾ ਸਮਾਂ ਲੱਗਦਾ ਵੀ ਵਕੀਲਾਂ ਦੇ ਨਾਲ ਹੀ ਲੜਿਆ ਜਾਂਦਾ।
ਹੂੰ
ਤੇ ਅਸੀਂ ਜਦੋਂ ਕੋਰਟ 'ਚ ਕੇਸ ਕਰਾ ਲਏ ਆ, ਮਤਲਬ ਇਹਨਾਂ ਤੇ ਪਰਚੇ ਹੋ ਗਿਆ ਤੇ ਮੋਰਚਾ ਚੱਕ ਕੇ ਅਦਾਲਤੀ ਪ੍ਰਕਿਰਿਆ ਸ਼ੁਰੂ ਕੀਤੀ ਆ, ਹੁਣ ਇਹ ਥੋੜੀ ਪਤਾ ਵੀ ਉੱਥੇ ਜਾ ਕੇ ਸਰਕਾਰ ਸੌਂ ਜੂਗੀ, ਫਿਰ ਉੱਥੇ ਜਾ ਕੇ ਸਰਕਾਰ ਆਪਦਾ ਵਕੀਲ ਹੀ ਨਾ ਭੇਜੂਗੀ, ਉੱਥੇ ਸਰਕਾਰ ਉਹਨਾਂ ਦੇ ਕੇਸ ਟ੍ਰਾਂਸਫਰ ਕਰਕੇ ਚੰਡੀਗੜ੍ਹ ਭੇਜ ਦੂਗੀ।
ਹੂੰ ਹੂੰ
ਫਿਰ ਸਾਡਾ ਤਾਂ ਉਹ 'ਚ ਨਹੀਂ ਨਾ ਕੋਈ ਹੈਗਾ।
ਹੂੰ
ਅਸੀਂ ਤਾਂ ਆਪਦੀ ਲੜਾਈ ਲੜ ਰਹੇ ਹਾਂ, ਅਸੀਂ ਉਦੋਂ ਵੀ ਲੜ ਰਹੇ ਸੀ। ਅਸੀਂ ਮੋਰਚਾ ਚੱਕਣ ਤੋਂ ਬਾਅਦ ਅਦਾਲਤ 'ਚ ਲੜਨ ਲੱਗ ਗਏ, ਕਿਉਂਕਿ ਸਾਨੂੰ ਪਤਾ ਲੱਗ ਗਿਆ ਸੀ ਇਹਨਾਂ ਲੋਕਾਂ ਦੇ ਖਿਲਾਫ ਲੜਨੀ ਆ। ਮੋਰਚੇ ਤੋਂ ਪਹਿਲਾਂ ਸਾਨੂੰ ਪਤਾ ਹੀ ਨਹੀਂ ਸੀ ਵੀ ਅਸੀਂ ਕਿਹਨਾਂ ਦੇ ਖਿਲਾਫ ਲੜਾਈ ਲੜਨੀ ਆ, ਬੰਦੇ ਤਾਂ ਆਇਡੈਂਟੀਫਾਈ ਹੋਣ। ਤਾਂ ਮੈਨੂੰ ਇਹ ਸਮਝ ਨਹੀਂ ਆ ਰਹੀ।
ਧੋਖਾ ਕਰਕੇ ਮੋਰਚਾ ਚੁਕਾਇਆ ਗਿਆ?
ਨਹੀਂ, ਜਿੰਨੀ ਮੰਗ ਸੀ ਉਹ ਅਸੀਂ ਪੂਰੀ ਕਰਾ ਕੇ ਉੱਠੇ ਆ, ਧੋਖਾ ਨਹੀਂ ਮੈਂ ਕਹੂੰਗਾ ਉਹਦੇ 'ਚ ਜਿਹੜੀ ਮੰਗ
ਤੁਸੀਂ ਕਿਹਾ ਕਿ ਮਗਰੋਂ ਕੋਈ ਵਕੀਲ ਹੀ ਨਹੀਂ ਗਿਆ, ਇਸ ਕਰਕੇ ਤੁਹਾਨੂੰ ਲੱਗਦਾ ਕਿ ਇਨਸਾਫ ਨਹੀਂ ਮਿਲਿਆ। ਇਨਸਾਫ ਲੈਣ ਵਾਸਤੇ ਆਪ ਪੋਲੀਟੀਕਲ ਲਾਈਨ 'ਚ ਆਏ, ਇੱਥੋਂ ਐਮਐਲਏ ਬਣ ਕੇ ਤੁਸੀਂ ਵਿਧਾਨ ਸਭਾ 'ਚ ਗੱਲ ਕਰਨੀ ਚਾਹੁੰਦੇ ਹੋ ਇਸ ਦੀ?
ਨਹੀਂ, ਗੱਲ ਤਾਂ ਵਿਧਾਨ ਸਭਾ 'ਚ ਅੱਗੇ ਕਿੰਨੀਆਂ ਕੁ ਹੋਣ ਦਿੱਤੀਆਂ ਉਹਨਾਂ ਨੇ। ਗੱਲ ਇਹ ਆ ਕਿ ਅਸੀਂ ਸੱਚ ਤੇ ਖੜ ਕੇ ਗੱਲ ਕਰ ਰਹੇ ਹਾਂ। ਮੀਡੀਆ ਪਲੇਟਫਾਰਮ ਅੱਜ ਸਾਨੂੰ ਇੱਕ ਪੀੜਤ ਧਿਰ ਵਜੋਂ ਕਵਰ ਕਰਦਾ, ਉਹ ਵੱਧ ਤੋਂ ਵੱਧ ਇੱਕ ਖਬਰ ਆ ਜਾਂਦੀ ਹੈ ਅਖਬਾਰ ਦੇ ਕੋਨੇ ਦੇ ਵਿੱਚ ਵੀ ਬਹਿਬਲ ਕਲਾਂ ਗੋਲੀकांड ਦੇ ਪੀੜਤਾਂ ਨੇ ਅਦਾਲਤ 'ਚ ਆਹ ਗੱਲ ਕਹੀ, ਇੱਥੋਂ ਤੱਕ ਗੱਲ ਸੀਮਿਤ ਰਹਿ ਜਾਂਦੀ ਆ, ਉਹ ਫਰੀਦਕੋਟ ਜ਼ਿਲ੍ਹੇ ਦੀ ਖਬਰ ਰਹਿ ਜਾਂਦੀ ਆ। ਜਿਹੜਾ ਇਸ਼ੂ ਪੂਰੇ ਦੁਨੀਆ ਦਾ ਇਸ਼ੂ ਸੀ, ਪੂਰੇ ਪੰਜਾਬ ਦਾ ਇਸ਼ੂ ਸੀ, ਇਹਨਾਂ ਸਰਕਾਰਾਂ ਦੀ ਨਲਾਇਕੀ ਕਰਕੇ ਅੱਜ ਇੱਕ ਜ਼ਿਲ੍ਹੇ ਦਾ ਤੇ ਇੱਕ ਪਿੰਡ ਦਾ ਇਸ਼ੂ ਬਣ ਕੇ ਰਹਿ ਗਿਆ,
ਹੂੰ ਹੂੰ
ਜਿਹਦੇ ਤੇ ਸਰਕਾਰਾਂ ਵੀ ਬਣੀਆਂ। ਤੇ ਅਸੀਂ ਉਹਨਾਂ ਦੇ ਖਿਲਾਫ ਲੜਦੇ ਲੜਦੇ ਅੱਜ ਮੈਂ ਕਹੂੰਗਾ ਕਿ ਲੋਕਾਂ ਦੇ ਸਹਿਯੋਗ ਨਾਲ ਹੀ ਅਸੀਂ ਇਹਨਾਂ ਦੇ ਬਰਾਬਰ।
ਹੂੰ
ਤੁਸੀਂ ਇਹਨਾਂ ਰਾਜਨੀਤਿਕ ਲੋਕਾਂ ਤੋਂ ਸਾਡੇ ਸਵਾਲਾਂ ਦੇ ਜਵਾਬ ਹੀ ਲੈ ਲਓ, ਬਹੁਤ ਆ। ਸਾਨੂੰ ਟਿਕਟਾਂ ਨਾਲ ਕੀ, ਸਾਨੂੰ ਸੀਟਾਂ ਨਾਲ ਕੀ, ਤੁਸੀਂ ਇਹਨਾਂ ਨੂੰ ਪੁੱਛ ਹੀ ਲਓ ਵੀ ਉਹ ਕਿਉਂ ਇਸ ਰਾਹ ਤੇ ਆਏ ਆ, ਜਿਹਨਾਂ ਕੋਲ ਜਵਾਬ ਹੋਵੇ।
ਹੂੰ ਹੂੰ
ਕੱਲ ਦੀ ਇੱਕ ਕਿਸੇ ਨਿੱਜੀ ਚੈਨਲ ਤੇ ਇਹਨਾਂ ਦੇ ਐਮਪੀ ਦੀ ਇੱਕ ਵੀਡੀਓ ਚੱਲੀ ਆ, ਜਿਹਦੇ 'ਚ ਵੀਰ ਨੇ ਸਵਾਲ ਕੀਤਾ ਕਿ 2.5 ਸਾਲ ਹੋ ਗਿਆ ਵੀ ਤੁਹਾਡੀ ਸਰਕਾਰ ਨੂੰ, 3 ਸਾਲ ਤੇ ਤੁਸੀਂ ਇਨਸਾਫ ਨਹੀਂ ਦਿੱਤਾ, ਮਤਲਬ ਇਸ ਚੀਜ਼ ਤੋਂ ਕਹਿੰਦੇ ਕਾਰਵਾਈਆਂ ਕਰ ਰਹੇ ਆ। ਕਹਿੰਦੇ ਫਿਰ ਸੁਖਰਾਜ ਚੋਣ ਕਿਉਂ ਲੜ ਰਿਹਾ ਇੱਥੋਂ, ਜੇ ਕਾਰਵਾਈਆਂ ਕੀਤੀਆਂ ਹੁੰਦੀਆਂ? ਕਹਿੰਦੇ ਹਾਂ ਅਸੀਂ ਲੇਟ ਹੋਏ ਆ, 2.5 ਸਾਲ ਤਾਂ ਸਾਨੂੰ ਲੱਗ ਹੀ ਗਏ ਨਾ। ਸੋ ਜਿਹੜੇ ਆਪ ਐਕਸੈਪਟ ਕਰੀ ਜਾਂਦੇ, ਸਾਡੇ ਲੋਕਾਂ ਨੂੰ ਵੀ ਚਾਹੀਦਾ ਕਿਤੇ ਨਾ ਕਿਤੇ ਇਹਨਾਂ ਨੂੰ ਦਰਕਨਾਰ ਕਰਨ। ਪੰਜਾਬ ਦਾ ਮੁੱਦਾ ਇਕੱਲਾ ਬੇਅਦਬੀ ਦਾ ਮੁੱਦਾ ਨਹੀਂ ਸੀ। ਪੰਜਾਬ ਦੇ ਜਿੰਨੇ ਚੋਣ ਮੈਨੀਫੈਸਟੋ ਦੇ ਇਹਨਾਂ ਨੇ ਮੁੱਦੇ ਲਿਆਂਦੇ ਸੀਗੇ 2022 ਦੇ ਇਲੈਕਸ਼ਨ ਦੇ ਵਿੱਚ, ਅੱਜ 4 ਥਾਂ ਤੇ ਜਿਮਨੀ ਚੋਣ ਹੋ ਰਹੀ ਹੈ, ਕਿਸੇ ਚਾਰਾਂ ਚੋਂ ਇੱਕ ਥਾਂ ਤੇ ਵੀ ਉਸ ਚੋਣ ਮੈਨੀਫੈਸਟੋ ਦੀ ਗੱਲ ਕਰਦੇ ਹੋਣੇ, ਗੱਲ ਕਰਕੇ ਦਿਖਾਉਣ।
ਹੂੰ
ਅੱਜ ਬਣਾਉਣਾ ਤੁਸੀਂ ਐਮਐਲਏ ਆ, ਸਰਕਾਰ ਤੁਹਾਡੀ ਪਹਿਲਾਂ ਹੈਗੀ ਆ, ਕੰਮ ਤੁਸੀਂ ਪਹਿਲਾਂ ਨਹੀਂ ਕੀਤੇ, ਇਹਨੂੰ 93 ਨੂੰ ਰਲਾ ਕੇ ਵਿੱਚ ਕੀ ਕਰ ਲਓਗੇ?
ਹੂੰ ਹੂੰ
92 ਨਾਲ ਤੁਹਾਡਾ ਢਿੱਡ ਨਹੀਂ ਭਰਿਆ, 92 ਨਾਲ ਤੁਸੀਂ ਪੰਜਾਬ ਦਾ ਭਲਾ ਨਹੀਂ ਕਰ ਸਕੇ, 92 ਰਲਾ ਕੇ ਵੀ ਤਾਂ ਤੁਸੀਂ ਪੰਜਾਬ ਦੇ ਨੌਜਵਾਨਾਂ ਤੇ ਐਨਐਸਸੀ ਲਾਈ ਆ, 92 ਰਲਾ ਕੇ ਵੀ ਤਾਂ ਤੁਸੀਂ ਨੌਜਵਾਨਾਂ ਦੇ 200 ਤੋਂ ਪਲੱਸ ਨੌਜਵਾਨਾਂ ਦੇ ਐਨਕਾਊਂਟਰ ਕੀਤੇ ਆ, 92 ਰਲਾ ਕੇ ਵੀ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ।
ਹੂੰ ਹੂੰ
ਤੁਹਾਡਾ ਐਮਐਲਏ ਸ਼ਰੇਆਮ ਸਟੇਜ ਤੋਂ ਕਹਿ ਰਿਹਾ ਕਿ ਦਿੱਲੀ ਵਾਲਿਆਂ ਦੀ ਮਿਲੀ ਭੁਗਤ ਨਾਲ ਨਸ਼ਾ ਵਿਕ ਰਿਹਾ।
ਹੂੰ।
ਤਾਂ ਮੈਨੂੰ ਇਹ ਸਮਝ ਨਹੀਂ ਆਉਂਦੀ ਬਾਈ, ਸਾਡੇ ਲੋਕ ਇਹਨਾਂ ਦੇ ਉਹ ਮੁੱਦੇ ਭੁੱਲ ਕੇ ਕਿਉਂ ਤਰਲੋ ਮੱਛੀ ਹੋ ਜਾਂਦੇ ਆ ਕਿ ਸਾਡਾ ਇਹ ਬੰਦਾ ਇੱਥੇ ਆਏ ਆ ਸਰਕਾਰ। ਅੱਜ ਭਗਵੰਤ ਮਾਨ ਦੀ 9ਵੀਂ ਰੈਲੀ ਸੀ ਇੱਥੇ ਗਿੱਦੜਬਾਹੇ 'ਚ, ਪਿਛਲੇ 20 ਦਿਨਾਂ ਦੇ 15 ਦਿਨਾਂ ਦੇ ਵਿੱਚ 9 ਗੇੜੇ ਮਾਰ ਗਿਆ। ਜਦੋਂ ਦੀ ਸਰਕਾਰ ਬਣੀ ਹੈ ਕਿਸੇ ਨੂੰ ਮੈਨੂੰ ਲੱਗਦਾ ਗਿੱਦੜਬਾਹੇ ਦੇ ਬਿਆਨ ਤੱਕ ਨਹੀਂ ਆਇਆ ਹੋਣਾਗਾ, ਗੇੜਾ ਤਾਂ ਦੂਰ ਦੀ ਗੱਲ।
ਅੱਛਾ ਸੁਖਰਾਜ, ਜਿਸ ਤਰ੍ਹਾਂ ਦੀ ਵੇਵ ਮੈਂ ਸ਼ੁਰੂ ਚ ਗੱਲ ਕੀਤੀ ਕਿ ਠੀਕ ਹੈ, ਤੁਸੀਂ ਕਹਿ ਰਹੇ ਹੋ ਕਿ ਅਸੀਂ ਬੇਅਦਬੀ ਦਾ ਇਨਸਾਫ ਲੈਣਾ, ਸਾਡੇ ਨਾਲ ਧਰੋਹ ਕਮਾਇਆ ਹਰ ਇੱਕ ਪਾਰਟੀ ਨੇ ਜਦੋਂ ਜਦੋਂ ਵੀ ਸੱਤਾ 'ਚ ਰਹੀ। ਜਿਸ ਤਰ੍ਹਾਂ ਦੀ ਵੇਵ ਫਰੀਦਕੋਟ ਦੇ ਵਿੱਚ ਬਣੀ ਸਰਬਜੀਤ ਸਿੰਘ ਖਾਲਸਾ ਹੋਰਾਂ ਦੀ, ਜਿਸ ਤਰ੍ਹਾਂ ਦੀ ਵੇਵ ਅੰਮ੍ਰਿਤਪਾਲ ਹੋਰਾਂ ਦੀ ਖਡੂਰ ਸਾਹਿਬ ਦੇ ਵਿੱਚ ਰਹੀ, ਉਹ ਵੇਵ ਬਣਾਉਣ ਦੇ ਵਿੱਚ ਕਾਮਯਾਬ ਨਹੀਂ ਹੋ ਪਾਏ ਤੁਸੀਂ, ਲੋਕਾਂ ਤੱਕ ਮੈਸੇਜ ਨਹੀਂ ਪਹੁੰਚ ਸਕਿਆ।
ਲੋਕਾਂ ਤੱਕ ਮੈਸੇਜ ਵੀ ਆ, ਲੋਕਾਂ ਤੱਕ ਗੱਲ ਵੀ ਆ। ਬਾਈ ਸਰਬਜੀਤ ਸਿੰਘ ਖਾਲਸਾ ਦੀ ਜੇ ਆਪਾਂ ਗੱਲ ਕਰੀਏ ਤਾਂ ਉਹ ਤਾਂ 40 ਸਾਲ ਬਾਅਦ ਲੋਕਾਂ ਨੇ ਦੇਖਿਆ ਜਦੋਂ ਦੇ ਬਾਪੂ ਗਏ ਆ। ਮੈਂ ਨਹੀਂ ਕਹਿੰਦਾ ਵੀ ਨਹੀਂ ਆ, ਉਹ ਵਧੀਆ ਪੰਥਕ ਪਰਿਵਾਰ ਆ, ਸਾਡਾ ਆਪਦਾ ਪਰਿਵਾਰ ਆ ਬਈ। ਉਹ ਤਾਂ 40 ਸਾਲ ਬਾਅਦ ਲੋਕਾਂ ਨੇ, ਪਹਿਲਾਂ ਵੀ 2 ਸੀਟਾਂ ਲੜ ਗਈਆਂ ਉਹਨਾਂ ਨੇ, ਫਤਿਹਗੜ੍ਹ ਸਾਹਿਬ ਤੋਂ, ਭਦੌੜ ਤੋਂ ਮੈਨੂੰ ਲੱਗਦਾ ਉਹਨਾਂ ਨੇ ਟਿਕਟ ਲੜੀ ਆ, ਜਿੱਥੋਂ ਨਹੀਂ ਉਹਨਾਂ ਨੂੰ ਉਸ ਚੀਜ਼ ਦਾ ਮਤਲਬ ਫਲ ਮਿਲਿਆ ਕਹਿ ਸਕਦੇ ਆ, ਜਾਂ ਉਸ ਚੀਜ਼ ਤੇ ਨਹੀਂ ਉਹਨਾਂ ਨੂੰ ਐਪਰੀਸ਼ੀਏਸ਼ਨ ਮਿਲੀ।
ਹੂੰ ਬਿਲਕੁਲ। ਹੂੰ
ਤੇ ਲੋਕਾਂ ਨੇ 40 ਸਾਲ ਬਾਅਦ ਉਹਨਾਂ ਨੂੰ ਫਰੀਦਕੋਟ 'ਚ ਦੇਖਿਆ ਤੇ ਇੱਕ ਉਹ ਦਿਨਾਂ ਦੇ ਵਿੱਚ ਦੇਖਿਆ ਜਦੋਂ ਜੂਨ ਮਹੀਨਾ ਸੀ, ਤਾਂ ਉਹ ਲੋਕਾਂ ਨੂੰ 40 ਸਾਲ ਬਾਅਦ ਉਹਨਾਂ ਦੇ ਪਿਤਾ ਵਾਲਾ ਇਤਿਹਾਸ ਦੁਹਰਾਉਣਾ ਪੈ ਗਿਆ ਵੀ ਸਾਥ ਮਿਲਿਆ।
ਹੂੰ
ਤੇ ਸੁਖਰਾਜ ਤਾਂ ਜਿੱਦਣ ਦਾ ਉਹਦਾ ਬਾਪ ਗਿਆ ਉਦੋਂ ਦਾ ਘਰੇ ਨਹੀਂ ਵੜਿਆ। ਇਹ 'ਚ ਕੋਈ ਦੋ ਰਾਹ ਨਹੀਂ ਵੀ ਲੋਕਾਂ ਨੂੰ ਪਤਾ ਨਹੀਂ, ਲੋਕਾਂ ਨੂੰ ਪਤਾ, ਸਭ ਕੁਝ ਪਤਾ, ਪਰ ਜਿਹੜੇ ਡਰ ਭੈ 'ਚ ਅਸੀਂ ਰਹਿ ਕੇ ਇਹਨਾਂ ਰਾਜਨੀਤਿਕ ਲੋਕਾਂ ਦੀ ਚਾਪਲੂਸੀ ਕਰਨ 'ਚ ਰੁੱਝੇ ਹੋਏ ਨਾ, ਉਹ ਤੁਹਾਡੇ ਪੁੱਤ ਮਰਿਆਂ ਤੇ ਬੋਲਦੇ ਨਹੀਂਗੇ। 10 ਕੁ ਦਿਨ ਪਹਿਲਾਂ ਕੈਨੇਡਾ ਦੇ ਵਿੱਚ ਤੂੰ ਤੂੰ ਮੈਂ ਮੈਂ ਹੋਈ ਸੀ ਮਾੜੀ ਮੋਟੀ ਜੀ, ਤਾਂ ਇੱਥੋਂ ਦੇ ਪ੍ਰਧਾਨ ਮੰਤਰੀ ਨੇ, ਇੱਥੋਂ ਦੇ ਮੁੱਖ ਮੰਤਰੀ ਨੇ, ਇੱਥੋਂ ਦੇ ਹੋਰ ਪਾਰਟੀਆਂ ਦੇ ਲੀਡਰਾਂ ਨੇ ਬਿਆਨ ਦਿੱਤੇ ਕਿ ਉੱਥੇ ਹਮਲੇ ਦੀ ਕੋਸ਼ਿਸ਼ ਹੋਈ ਹੈ।
Punjab ਦੀ ਚਿੰਤਾ ਨਹੀਂ, Punjab ਦੇ ਪੁੱਤ ਮਰ ਗਏ, ਤੁਸੀਂ ਬੋਲ ਨਹੀਂ ਸਕੇ।
ਹੂੰ
ਤੇ ਜੇ ਕਿਤੇ ਥੋੜੀ ਬਹੁਤੀ ਗੱਲਬਾਤ ਵੀ ਹੋਈ ਆ ਤੇ ਉਹਨੂੰ ਤੁਸੀਂ ਫੇਰ ਸਿੱਖਾਂ ਨੂੰ ਉੱਥੇ ਗਲਤ ਨੈਰੇਟਿਵ ਸਿਰਜਣ ਦੇ ਵਿੱਚ ਜਿਹੜਾ ਆਪਣਾ ਭਾਗ ਲਿਆ।
ਹੂੰ
ਅੱਜ ਵੀ ਸਾਡੇ Punjab ਦੇ ਲੋਕ ਤਾੜੀਆਂ ਮਾਰਦੇ ਆ। ਕੱਲ ਕੇਜਰੀਵਾਲ ਰੈਲੀ ਕਰਕੇ ਗਿਆ ਇੱਥੇ ਗਿੱਦੜਬਾਹੇ ਦੇ ਵਿੱਚ, ਤੇ ਕਿੱਥੋਂ ਦਾ ਲੋਕ ਸੀ ਉੱਥੇ?
ਹੂੰ
ਪਟਿਆਲੇ ਦੇ, ਸਰਦੂਲਗੜ੍ਹ ਦੇ, ਮਾਨਸੇ ਦੇ, ਮੋਗੇ ਦੇ।
ਹੂੰ
ਇਹ ਲੋਕ ਇੱਥੇ ਰੈਲੀ ਦੇ ਵਿੱਚ ਉਹਦੇ ਭਾਈਵਾਲ ਰਹੇ ਆ। ਉਹ ਹਿੰਦੀ 'ਚ ਬੋਲ ਕੇ ਉੱਠ ਗਿਆ, ਲੋਕਾਂ ਨੂੰ ਝੂਠੇ ਲਾਰੇ ਲਾ ਕੇ ਉੱਠ ਗਿਆ, ਤੇ ਇਹਨਾਂ ਨੇ ਤਾੜੀਆਂ ਮਾਰ ਕੇ ਬਹੁਤ ਵੱਡਾ ਇਕੱਠ ਦਿਖਾਤਾ।
ਹੂੰ
ਵੋਟਾਂ ਤਾਂ ਗਿੱਦੜਬਾਹੇ ਦੇ ਲੋਕਾਂ ਨੇ ਪਾਉਣੀਆਂ, ਗਿੱਦੜਬਾਹੇ ਦੇ ਲੋਕਾਂ ਦੀਆਂ ਪ੍ਰੋਬਲਮ ਹੱਲ ਹੋਈਆਂ।
ਹੂੰ ਹੂੰ
ਜਿਹੜਾ ਬੰਦਾ ਕਹਿੰਦਾ ਸੀਗਾ ਪੁਲਿਸ ਨਸ਼ੇ ਰੋਕਦੀ ਨਹੀਂ, ਅੱਜ 3 ਸਾਲ ਦੀ ਪੁਲਿਸ ਤੇਰੇ ਅੰਡਰ ਆ ਤੇ ਅੱਜ ਨਹੀਂ ਰੋਕੇ।
ਹੂੰ ਹੂੰ
ਅੱਜ ਲੋਕਾਂ ਨੂੰ ਬਿਆਨ ਦੇ ਦੇ ਕਹਿੰਦਾ ਵੀ ਮੇਰੀ ਇਹ 'ਚ ਸਹਾਇਤਾ ਕਰੋ। ਸਾਡੇ ਹੀ Punjab ਦੇ ਜਿਹੜੇ ਮੇਨ ਲੀਡਰ ਆ ਉਹ ਨਸ਼ੇ ਰਹਿਤ ਹੋਣੇ ਚਾਹੀਦਾ, ਫੇਰ Punjab ਦਾ ਨਸ਼ਾ ਬੰਦ ਹੋਊਗਾ। ਜਦੋਂ ਅਗਲੇ ਕਹਿਣਗੇ ਵੀ ਅਸੀਂ ਨਹੀਂ ਕਰਦੇ, ਅਸੀਂ Punjab ਦੇ ਨੂੰ ਕਿਵੇਂ ਕਰ ਦੇ ਦਾਂਗੇ।
ਹੂੰ ਅੱਛਾ, ਮੈਂ ਫਿਰ ਉਸ ਗੱਲ ਤੇ ਆਉਣਾ ਕਿ ਠੀਕ ਹੈ, ਪੋਲੀਟੀਕਲ ਤੌਰ ਤੇ ਬਹੁਤ ਸਾਰੇ ਇਲਜ਼ਾਮ ਹੁੰਦੇ ਨੇ, ਬਹੁਤ ਸਾਰੇ ਨਾਰਾਜ਼ਗੀਆਂ ਹੁੰਦੀਆਂ ਨੇ ਇੱਕ ਦੂਜੇ ਦੇ ਸਾਹਮਣੇ। ਕੀ ਜਿੰਨੀਆਂ ਪੰਥਕ ਧਿਰਾਂ Punjab ਦੀਆਂ ਹੈ, ਉਹ ਪੰਥਕ ਧਿਰਾਂ ਤੁਹਾਡੇ ਪੱਖ ਦੇ ਵਿੱਚ ਆ ਕੇ ਖੜੀਆਂ ਜਾਂ ਤੁਹਾਨੂੰ ਮਲਾਲ ਹੈ ਕਿਸੇ ਦੇ ਨਾਲ ਕਿ ਜੇ ਮੇਰੇ ਨਾਲ ਇਹ ਧਿਰਾਂ ਚੱਲਦੀਆਂ ਤਾਂ ਸ਼ਾਇਦ ਅੱਜ ਗੱਲ ਹੋਰ ਹੁੰਦੀ, ਸੁਖਰਾਜ ਨੂੰ ਇਸ ਤਰੀਕੇ ਨਹੀਂ ਸੀ ਚੱਲਣਾ ਚਾਹੀਦਾ? ਤੁਹਾਡੇ ਮੈਂ ਵੀਡੀਓ ਵੀ ਸੁਣੇ ਕਿ ਬਹੁਤ ਸਾਰੇ ਤੁਸੀਂ ਮਲਾਲ ਰੱਖ ਰਹੇ ਹੋ ਕਿ ਦੇਖੋ ਸਮਾਂ ਰਹਿੰਦਿਆਂ ਤੁਸੀਂ ਸਾਡੇ ਨਾਲ ਜੁੜ ਜਾਓ, ਆ ਕੇ ਆਪਾਂ ਇਹ ਕੰਪੇਨ ਕਰੀਏ, ਤਮਾਮ ਚੀਜ਼ਾਂ।
ਮੈਂ ਦੱਸਦਾ ਬਾਈ, ਇਹਦੇ 'ਚ ਦੇਖੋ ਲੋਕ ਕਹਿ ਦੇਣਗੇ ਵੀ ਇਹ ਸਾਡਿਆਂ ਦੇ ਆਪਦਿਆਂ ਦੇ ਖਿਲਾਫ। ਮੈਂ ਖਿਲਾਫ ਨਹੀਂ ਹੁੰਦਾ ਬਾਈ।
ਹੂੰ
ਇੱਕ ਮੈਸੇਜ ਹੁੰਦਾ ਲੋਕਾਂ ਨੂੰ, ਲੋਕ ਹੀ ਉਹ ਪੰਥਕ ਧਿਰਾਂ ਦੇ ਨੁਮਾਇੰਦੇ ਬਣਾਉਂਦੇ ਆ। ਇਹ ਤਾਂ ਗੱਲ ਤੁਸੀਂ ਸਮਝਦੇ ਹੋ ਨਾ, ਲੋਕ ਹੀ ਐਮਐਲਏ ਚਾਹੁੰਦੇ ਆ, ਲੋਕ ਹੀ ਜਥੇਬੰਦੀ ਦਾ ਆਗੂ ਚਾਹੁੰਦੇ ਆ। ਤਾਂ ਮੈਂ ਤਾਂ ਖੜਾ ਹੀ ਲੋਕਾਂ ਦੀ ਕਚਹਿਰੀ 'ਚ ਹਾਂ, ਮੈਂ ਤਾਂ ਲੋਕਾਂ ਨੂੰ ਹੀ ਬੇਨਤੀ ਕਰ ਸਕਦਾ, ਜਿਹੜੇ ਚੁਣ ਕੇ ਤੁਸੀਂ ਭੇਜਤੇ ਉਹ ਨਹੀਂ ਤੁਹਾਡੇ ਚਾਹੇ ਉਹ ਤੁਹਾਡੇ ਨਹੀਂ ਹੋ ਸਕਦੇ, ਉਹ ਚਾਹੇ ਕੋਈ ਵੀ ਆ, ਚਾਹੇ ਰਾਜਨੀਤਿਕ ਵਾਲੇ ਪਾਸੇ ਲਾ ਲਿਓ, ਚਾਹੇ ਪੰਥਕ ਵਾਲੇ ਪਾਸੇ ਲਾ ਲਿਓ। ਤਾਂ ਮੈਂ ਲੋਕਾਂ ਦੀ ਕਚਹਿਰੀ 'ਚ ਖੜ ਕੇ ਇੱਕੋ ਹੀ ਇੱਕੋ ਗੱਲ ਕਰਦਾ ਵੀ ਲੋਕ ਸਾਡਾ ਸਾਥ ਦੇਣ, ਅਸੀਂ ਲੋਕਾਂ ਦੀਆਂ ਉਮੀਦਾਂ ਦੇ ਖਰੇ ਨਾ ਉਤਰੋਂਗੇ ਤਾਂ ਜੁੱਤੀ ਤੁਹਾਡੀ ਸਿਰ ਮੇਰਾ ਹੋਊਗਾ। ਉਹਦਾ ਕਾਰਨ ਵੀ ਇਹ ਹੈ ਕਿ ਪਿਛਲੇ 10 ਸਾਲ ਤੋਂ ਨਾ ਤਾਂ ਦੇਖ ਮੇਰਾ ਨਾ ਤਾਂ ਕੋਈ ਵੀ ਪੋਲੀਟੀਕਲੀ ਬੈਕਗ੍ਰਾਉਂਡ ਆ, ਨਾ ਮੇਰਾ ਬਾਪੂ ਐਮਐਲਏ ਸੀ, ਨਾ ਮੇਰਾ ਦਾਦਾ ਐਮਐਲਏ ਸੀ, ਨਾ ਅਸੀਂ ਆ।
ਹੂੰ
ਅਸੀਂ ਤਾਂ ਇਸ ਰਾਹ ਤੇ ਤਾਂ ਆਏ ਆ ਕਿ ਇਸ ਰਾਹ ਨੇ ਇੱਥੋਂ ਇਹ ਰਾਹ ਜਦੋਂ ਸਾਡੇ ਮਰਿਆਂ ਦੇ ਲੋਕਾਂ ਦੇ ਉੱਤੋਂ ਨਿਕਲੇ ਆ ਨਾ, ਤਾਂ ਇਹਨੇ ਸਾਨੂੰ ਬਹੁਤ ਕੁਝ ਸਿਖਾਇਆ ਹੈ।
ਹੂੰ ਹੂੰ
10 ਸਾਲ ਦਾ ਮੈਂ ਸੜਕਾਂ ਤੇ ਬੈਠ ਕੇ, ਚਾਹੇ ਚੰਡੀਗੜ੍ਹ ਦੇ ਧਰਨੇ ਹੋਣ, ਚਾਹੇ Punjab ਦੇ ਕਿਸੇ ਸ਼ਹਿਰ ਦੇ ਧਰਨੇ ਹੋਣ, ਚਾਹੇ ਕੋਟਕਪੂਰਾ ਹੋਵੇ, ਚਾਹੇ ਬਹਿਬਲ ਹੋਵੇ, ਅਸੀਂ ਜਿੱਥੇ ਵੀ ਬੈਠ ਕੇ ਗੱਲ ਕੀਤੀ ਆ, ਗੱਲ ਤਾਂ ਆਪਣੇ Punjab ਦੀ ਕੀਤੀ ਆ, ਗੱਲ ਤਾਂ ਆਪਣੇ ਸਿੱਖਾਂ ਦੀ ਕੀਤੀ ਆ, ਗੱਲ ਤਾਂ ਆਪਣੇ ਖਿੱਤੇ ਦੀ ਕੀਤੀ ਆ। ਤਾਂ ਜੇ ਅਸੀਂ ਉਹਦੇ 'ਚ ਵੀ ਯਾਰ ਗਲਤ ਆ ਤਾਂ ਫਿਰ ਮੈਨੂੰ ਲੱਗਦਾ ਕਿ ਮੈਂ ਇਹੋ ਜਿਹੀ ਗਲਤੀ ਨੂੰ ਵਾਰ-ਵਾਰ ਸਵੀਕਾਰ ਕਰਦਾ, ਮੈਂ ਇਹੋ ਜਿਹਾ ਗਲਤ ਰਹਿਣਾ ਪਸੰਦ ਕਰਦਾ। ਜੇ ਸਾਡੇ ਲੋਕਾਂ ਦੇ ਹੱਕ 'ਚ ਬੋਲਣਾ ਗਲਤ ਆ ਤੇ ਮੈਂ ਗਲਤ ਠੀਕ ਆ, ਜੇ ਸਾਡੇ ਲੋਕਾਂ ਦੀ ਆਵਾਜ਼ ਚੱਕਣਾ ਗਲਤ ਆ ਤੇ ਮੈਂ ਗਲਤ ਠੀਕ ਆ, ਜੇ ਸਰਕਾਰ ਦੀ ਨਿਗਾਹ ਦੇ ਵਿੱਚ ਮੈਂ ਅੱਤਵਾਦੀ ਆ ਤਾਂ ਮੈਂ ਅੱਤਵਾਦੀ ਠੀਕ ਆ।
ਹੂੰ
ਤਾਂ ਮੈਂ ਇਹ ਨਹੀਂ ਆ ਵੀ ਮੈਂ ਸੱਚ ਤੋਂ ਮੁਨਕਰ ਹੋ ਜਾਊਂਗਾ, ਮੈਂ ਪਾਸੇ ਹੋ ਜਾਊਂਗਾ, ਮੈਂ ਨਹੀਂ ਹੋ ਸਕਦਾ।
ਤੁਹਾਡੀਆਂ ਬਹੁਤ ਸਾਰੀਆਂ ਪੋਸਟਾਂ ਦੇਖੀਆਂ ਸਰਬਜੀਤ ਸਿੰਘ ਖਾਲਸਾ ਹੋਰਾਂ ਦੀ, ਤੁਸੀਂ ਖਾਸ ਸਪੋਰਟ ਕੀਤੀ, ਉਹਨਾਂ ਦੇ ਬਹੁਤ ਸਾਰੇ ਜਿਹੜੇ ਰੋਡ ਸ਼ੋਅ ਹੁੰਦੇ ਰਹੇ ਉਹਨਾਂ ਦੇ ਵਿੱਚ ਸਪੋਰਟ ਕੀਤੀ, ਪਰ ਸਰਬਜੀਤ ਸਿੰਘ ਖਾਲਸਾ ਹੋਰੀ ਤੁਹਾਡੀ ਸਪੋਰਟ ਦੇ ਵਿੱਚ ਨਜ਼ਰ।
ਅਸੀਂ ਸਰਬਜੀਤ ਸਿੰਘ ਖਾਲਸਾ ਦੀ ਸਪੋਰਟ ਨਹੀਂ ਕੀਤੀ, ਅਸੀਂ ਤਾਂ ਆਪਣੇ ਉਸ ਸਿੱਖ ਇਤਿਹਾਸ ਦੀ, ਉਸ ਜਜ਼ਬੇ ਦੀ ਸਪੋਰਟ ਕੀਤੀ ਆ ਜਿਹੜਾ ਉਹਨਾਂ ਦੇ ਪਿਤਾ ਜੀ ਨੇ ਸਾਡੀ ਡਿੱਗੀ ਹੋਈ ਪੱਗ ਨੂੰ ਸਿਰ ਤੇ ਰੱਖਿਆ। ਮੈਂ ਉਸ ਚੀਜ਼ ਦੀ ਸਪੋਰਟ ਕੀਤੀ ਹੈ ਤੇ ਮੇਰੀਆਂ ਸਪੀਚਾਂ ਤੁਸੀਂ ਕੱਢ ਕੇ ਦੇਖੋਗੇ ਤਾਂ ਮੈਂ ਇਹੀ ਬੋਲਿਆ ਉੱਥੇ ਲੋਕਾਂ ਨੂੰ ਵੀ ਅਸੀਂ ਆਸ ਨਾ ਰੱਖੀਏ ਵੀ ਸਰਬਜੀਤ ਸਿੰਘ ਸਾਡੇ ਚ ਆਊਗਾ ਜਾਂ ਸਰਬਜੀਤ ਸਿੰਘ ਤੋਂ ਸਾਨੂੰ ਬਹੁਤ ਵੱਡੀਆਂ ਆਸਾਂ। ਮੈਂ ਇਹ ਚੀਜ਼ਾਂ ਨਾ ਰੱਖ ਕੇ, ਉਹ ਤਾਂ ਖੁਦ ਵੀ ਕਹਿੰਦੇ ਰਹੇ ਵੀ ਮੈਨੂੰ ਜਿੱਥੇ ਤੁਸੀਂ ਹੈਗੇ ਉੱਥੇ ਹੀ ਰਹੋ, ਪਰ ਲੋਕ ਤਾਂ ਉੱਥੇ ਬੈਠੇ ਹੀ ਆ ਬਾਈ।
ਹੂੰ
ਅਸੀਂ ਲੋਕਾਂ ਨੂੰ ਬਦਲਣ ਲਈ ਇਸ ਗੱਲ ਤੇ ਆਏ ਆ ਵੀ ਅਸੀਂ ਜਿੱਥੇ ਸੀਗੇ ਉਹਨਾਂ ਚੋਂ ਬਦਲ ਗਏ ਯਾਰ, ਆਪਾਂ ਦਿੱਲੀ ਵਾਲਿਆਂ ਨਾਲ ਸੀਗੇ ਨਾ, ਉਹਨਾਂ ਨੂੰ ਖਹਿੜਾ ਛੱਡ ਕੇ ਪੰਜਾਬ ਵਾਲਿਆਂ ਨਾਲ ਆਈਏ।
ਹੂੰ
ਤਾਂ ਮੈਂ ਇਹੀ ਗੱਲ ਕਹਿਣਾ ਚਾਹੁੰਦਾ, ਜੇ ਪੰਜਾਬ ਵਾਲਿਆਂ ਨਾਲ ਆਵਾਂਗੇ ਤਾਂ ਪੰਜਾਬ ਵਾਲੇ ਭਲਾ ਕਰਨਗੇ ਪੰਜਾਬ ਦਾ, ਤੇ ਜੇ ਅਸੀਂ ਤੁਹਾਨੂੰ ਉੱਥੇ ਹੀ ਛੱਡਤਾ ਵੀ ਜਿੰਨਾ ਤੁਸੀਂ ਸੀਗੇ, ਫਿਰ ਤਾਂ ਦਿੱਲੀ ਤੋਂ ਡਾਂਗਾ ਅਸੀਂ ਖਾਈ ਜਾਂਦੇ ਆ, 47 ਤੋਂ ਲੈ ਕੇ ਅੱਜ ਤੱਕ ਖਾਈ ਜਾਂਦੇ ਆ, ਸਾਡੇ ਨਾਲ ਹੋਈ ਜਾਂਦੀਆਂ।
ਹੂੰ ਹੂੰ
ਜਿਨ੍ਹਾਂ ਲੋਕਾਂ ਨੇ ਸਾਡੇ ਤਖਤ ਢਾਹ ਤੇ, ਜਿਨ੍ਹਾਂ ਲੋਕਾਂ ਨੇ ਸਾਡੇ ਗੁਰੂ ਦੀ ਬੇਅਦਬੀ ਕਰਾਤੀ, ਜਿਨ੍ਹਾਂ ਲੋਕਾਂ ਨੇ ਸਾਡੇ ਗੁਰੂ ਦੀ ਬੇਅਦਬੀ ਦੇ ਉੱਤੇ ਸਰਕਾਰ ਬਣਾ ਕੇ ਸਾਡੀ ਨਹੀਂ ਸੁਣੀ, ਉਹ ਸਾਡਾ ਭਲਾ ਕਿਵੇਂ ਕਰ ਦੇਣਗੇ ਪੰਜਾਬ ਦਾ? ਮੈਂ ਤਾਂ ਇਹੀ ਗੱਲ ਕਹਿਣੀ ਚਾਹੁੰਦਾ।
ਹੂੰ ਅੱਛਾ, ਠੀਕ ਹੈ, ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਪੋਰਟ ਕਰ ਰਿਹਾ, ਤੁਸੀਂ ਉਹਨਾਂ ਦੇ ਵੱਲੋਂ ਚੋਣ ਲੜ ਰਹੇ ਹੋ। ਇਹ ਚੀਜ਼ਾਂ ਕਿਤੇ ਨਾ ਕਿਤੇ ਨਾ ਸੈਪਰੇਟ ਕਰ ਦਿੰਦੀਆਂ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਜੋ ਆਈਡੀਓਲੋਜੀ ਹੈਗੀ ਹੈ ਉਹ ਵੱਖਰਾ ਕਰਦੀ ਹੈ, ਹਿੰਦੂ ਵੋਟ ਦੇ ਨਾਲੋਂ ਵੱਖਰਾ ਕਰ ਦਿੰਦੀ ਹੈ, ਹੋਰ ਬਾਕੀ ਧਰਮਾਂ ਦੇ ਵੋਟ ਨਾਲੋਂ ਵੱਖਰਾ ਕਰ ਦਿੰਦੀ ਹੈ। ਇਧਰੋਂ ਇਸ਼ੂ ਜਿਹੜਾ ਉਹ ਪੰਥਕ ਲੈ ਕੇ ਚੱਲਣਾ ਕਿ ਸਾਨੂੰ ਬੇਅਦਬੀ ਦਾ ਇਨਸਾਫ ਨਹੀਂ ਮਿਲਿਆ, ਇਹ ਸੈਪਰੇਟ ਕਰਦੀਆਂ ਚੀਜ਼ਾਂ ਨੇ। ਜਿਹੜਾ ਬਾਕੀ ਵੋਟ ਬੈਂਕ ਹੈ ਉਹਦੇ ਤੱਕ ਅਪਰੋਚ ਕਿਵੇਂ ਕਰੋਗੇ?
ਨਹੀਂ ਦੇਖੋ, ਮੈਂ ਕਹਿੰਦਾ ਜੀ ਅਸੀਂ ਪੰਜਾਬ ਦੇ ਜੰਮੇ ਜਾਏ ਆ। ਇਹ ਜਿਹੜੀ ਆਈਡੀਓਲੋਜੀ ਤੁਸੀਂ ਦੱਸੀ ਆ ਨਾ, ਇਹ ਇਹਨਾਂ ਪੋਲੀਟੀਕਲੀ ਤੇ ਇਹਨਾਂ ਸੱਜੇ ਪੱਖੀ ਲੋਕਾਂ ਵੱਲੋਂ, ਇਹਨਾਂ ਸਰਕਾਰੀ ਤੰਤਰ ਵੱਲੋਂ ਸਾਡੇ ਵਿੱਚ ਫਿੱਟ ਕੀਤੀ ਗਈ ਹੈ। ਮੈਂ ਖਾਲਸਾ ਰਾਜ ਦੀ ਉਦਾਹਰਨ ਦੇਵਾਂ ਤੁਹਾਨੂੰ ਤਾਂ ਉਹਦੇ ਚ 7% ਸਾਡੇ ਕੌਮ ਸੀ ਸਿੱਖ, ਜਿਹਨੂੰ ਤੁਸੀਂ ਖਾਲਿਸਤਾਨੀ ਕਹਿੰਦੇ ਹੋ, ਤੇ 93% ਤੇ ਰਾਜ ਕੀਤਾ। ਇੱਕ ਬਲਾਤਕਾਰ ਹੋਇਆ ਹੋਵੇ, ਇੱਕ ਗਰੀਬ ਦੇ ਨਾਲ ਧੱਕਾ ਹੋਇਆ ਹੋਵੇ, ਇੱਕ ਕਿਸੇ ਵੀ ਮਤਲਬ ਲੋੜਵੰਦ ਦਾ ਹੱਕ ਮਾਰਿਆ ਗਿਆ ਹੋਵੇ ਤਾਂ ਤੁਸੀਂ ਗਿਣਾ ਦਿਓ। 40 ਸਾਲ ਸਾਡਾ ਰਾਜ ਰਿਹਾ, ਹਾਲਾਂਕਿ ਇਹਨਾਂ ਤੋਂ ਤਾਂ ਸਾਡਾ ਰਾਜ ਭਾਗ ਅੱਜ ਤੱਕ ਖਤਮ ਨਹੀਂ ਹੋ ਸਕਿਆ। ਇਹਦਾ ਸਾਡਾ ਰਾਜਾ ਅਗਵਾ ਕਰਕੇ ਲੈ ਗਿਆ, ਉਹ ਵੀ ਹੋਰ ਕਮਿਊਨਿਟੀ ਦੇ ਲੋਕ।
ਹੂੰ
ਅੱਜ ਪਿੰਡਾਂ ਦੇ ਵਿੱਚ ਜੇ ਤੁਸੀਂ ਕਹਿੰਦੇ ਹੋ ਨਾ ਹਿੰਦੂ ਗੱਲ ਕਰਦੇ ਹੋ ਜਾਂ ਮਤਲਬ ਹੋਰ ਧਰਮ ਵਾਲੇ ਦੀ ਗੱਲ ਕਰਦੇ ਹੋ, ਸਾਨੂੰ ਤਾਂ 20-22 ਸਾਲ ਦੀ ਉਮਰ ਚ ਆ ਕੇ ਪਤਾ ਲੱਗਦਾ ਕਿ ਬਈ ਇਹ ਬਾਹਮਣ ਹੈ, ਇਹ ਪੰਡਤ ਆ, ਇਹ ਮਹਾਜਨ ਆ, ਇਹ ਮੁਸਲਮਾਨ ਆ।
ਹੂੰ
ਸਾਨੂੰ ਤਾਂ 22-23 ਸਾਲ ਦੀ ਉਮਰ ਚ ਆ ਕੇ ਪਤਾ ਲੱਗਦਾ ਸਾਡੇ ਪਿੰਡਾਂ ਦਾ ਭਾਈਚਾਰਾ ਕੀ ਏਡਾ ਕੁ ਤਕੜਾ, ਅਸੀਂ ਉਹਨਾਂ ਦੇ ਘਰਾਂ 'ਚ ਖੇਡਦੇ ਆ, ਖਾਂਦੇ ਪੀਂਦੇ ਆ, ਬਹਿੰਦੇ ਆ, ਇਕੱਠੇ ਰਹਿੰਦੇ ਆ, ਸਾਡਾ ਐਡਾ ਪਿਆਰ ਆ।
ਹੂੰ
ਤੇ ਇਹ ਵੀ ਨਹੀਂ ਵੀ 22 ਸਾਲ ਬਾਅਦ ਆ ਕੇ ਸਾਨੂੰ ਜਦੋਂ ਪਤਾ ਲੱਗਦਾ ਤੇ ਅਸੀਂ ਉਹਨਾਂ ਤੋਂ ਨਫ਼ਰਤ ਕਰਦੇ ਆ, ਉਦੋਂ ਸਾਨੂੰ ਅੱਛਾ ਯਾਰ ਸਾਨੂੰ ਪਤਾ ਹੀ ਨਹੀਂ ਸੀਗਾ, ਸਾਨੂੰ ਤਾਂ ਪਤਾ ਨਹੀਂ ਲੱਗਿਆ ਵੀ ਇਹਨਾਂ ਦਾ ਕੋਈ ਹੈ ਵੱਖਰਾ ਹੀ ਕੁਝ ਨਹੀਂ।
ਪਰ ਇਹਨਾਂ ਇਸ ਟਾਈਮ ਦੇ ਵਿੱਚ ਆ ਕੇ ਜਦੋਂ ਵੋਟ ਬੈਂਕ ਦੇਖੋ, ਹਰ ਇੱਕ ਜਿਹੜੀ ਰਾਜਨੀਤਿਕ ਧਿਰ ਹੈ ਉਹ ਸੈਪਰੇਟ ਕਰਦੀ ਹੈ। ਦੇਖੋ ਇਹ ਹਿੰਦੂ ਵੋਟ ਨੂੰ ਕਿਵੇਂ ਕੈਪਚਰ ਕਰਨਾ ਹੈ, ਜਿਹੜੀ ਐਸਸੀ ਵੋਟ ਹੈ, ਦਲਿਤ ਵੋਟ ਹੈ, ਉਹਨੂੰ ਕਿਵੇਂ ਕੈਪਚਰ ਕਰਨਾ ਹੈ, ਇਹ ਸਟ੍ਰੈਟਜੀ ਹੁੰਦੀ ਹੈ।
ਮੈਨੂੰ ਇੱਕ ਗੱਲ ਦੱਸੋ, ਮੈਂ ਤੁਹਾਡੀ ਨਹੀਂ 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 ਬਾਈ, ਮੈਂ ਦੱਸਦਾ ਉਹ ਬਾਈ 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 ਉਹੀ ਆਪਾਂ ਗੱਲ ਕਰਦੇ ਹਾਂ। ਦੇਖੋ ਦੇਖੋ, ਮਜ਼ਦੂਰ ਵਰਗ, ਕਿਸਾਨ ਵਰਗ ਤੇ ਵਪਾਰੀ ਵਰਗ, ਇਹ ਤਿੰਨੇ ਜਿਹਨੂੰ ਵੈਸੇ ਤਾਂ ਸਿੱਖ ਦੀ ਕੋਈ ਕਾਸਟ ਨਹੀਂ, ਜਾਤ ਨਹੀਂ ਹਨਾ ਪੰਜਾਬ ਦੇ ਵਿੱਚ, ਤਾਂ ਮੈਂ ਇਹ ਚੀਜ਼ ਮੰਨਦਾ ਨਹੀਂ। ਦੂਜੀ ਗੱਲ, ਜੇ ਇਹਨਾਂ ਨੇ ਭਰਮ ਪਾਇਆ ਮਜ਼ਦੂਰ, ਕਿਸਾਨ ਤੇ ਵਪਾਰੀ, ਇਹ ਤਿੰਨਾਂ ਦਾ ਐਡਾ ਸੋਹਣਾ ਕੰਬੀਨੇਸ਼ਨ ਸੀ ਪੰਜਾਬ ਦਾ ਕਿ ਪੂਰੇ ਪੂਰੇ ਖੁਸ਼ ਸੀ ਆਪਣੇ ਆਪ 'ਚ।
ਹੂੰ
ਮਜ਼ਦੂਰ ਕਿਸਾਨ ਤੋਂ ਜਾ ਕੇ ਪੈਸੇ ਫੜ ਲੈਂਦਾ, ਬਾਈ ਦਹੀਂ ਯਾਰ ਮੈਨੂੰ 500 ਰੁਪਇਆ, ਮੈਂ ਰਿਸ਼ਤੇਦਾਰ ਜਾਣਾ, ਦਹੀਂ 1000 ਰੁਪਇਆ, ਅੱਜ ਅਸੀਂ ਜਵਾਕਾਂ ਨੂੰ ਦਵਾਈ ਦਵਾਉਣ ਜਾਣੀ ਆ, ਕੋਈ ਜਵਾਬ ਨਹੀਂ ਦਿੰਦਾ ਸੀ।
ਹੂੰ
ਉਹੀ ਕਿਸਾਨ ਜਾ ਕੇ ਬਾਣੀਏ ਕੋਲੇ ਜਾਂਦੇ, ਦਹੀਂ ਯਾਰ 10,000 ਰੁਪਇਆ ਸਾਨੂੰ ਚਾਹੀਦਾ, ਦਹੀਂ ਯਾਰ 20,000 ਰੁਪਇਆ ਸਾਨੂੰ ਚਾਹੀਦਾ।
ਹੂੰ
ਫਸਲ ਤਾਂ ਛਮਾਹੀ ਜਾਂਦੀ ਸੀ ਨਾ, 5-6 ਮਹੀਨੇ ਤੋਂ ਫਸਲ ਜਾਂਦੀ ਸੀ ਨਾ।
ਹੂੰ।
ਐਡਾ ਸੋਹਣਾ ਸਾਡਾ ਕੰਬੀਨੇਸ਼ਨ ਪੰਜਾਬ ਦਾ, ਐਡਾ ਸੋਹਣਾ ਸਾਡੀ ਭਾਈਚਾਰਕ ਸਾਂਝ, ਵਪਾਰੀ ਲੋਕ ਤੁਰਦੀ ਫਿਰਦੀ ਬੈਂਕ ਸੀ ਸਾਡੇ ਪਿੰਡਾਂ ਵਾਲਿਆਂ ਦੀ, ਯਾਰ ਇਹਨਾਂ ਨੇ ਖਰਾਬ ਕਰਕੇ ਰੱਖਤਾ। ਅੱਜ ਵਪਾਰੀ ਵੀ ਔਖਾ, ਉਹ ਵੀ ਧਰਨਾ ਲਈ ਬੈਠਾ, ਉਹ ਕਿਹਦੇ ਖਿਲਾਫ? ਸਰਕਾਰ।
ਤੁਹਾਨੂੰ ਲੱਗਦਾ ਵੀ ਜੇ ਪੋਲਿਟਿਕਸ ਦੇ ਵਿੱਚ ਇਹ ਅੱਡੋ ਅੱਡ ਖਾਨੇ ਬਣੇ ਤਾਂ ਇਸ ਕਰਕੇ ਭਾਈਚਾਰਕ ਸਾਂਝ ਦੇ ਵਿੱਚ ਫਰਕ ਪਿਆ?
ਬਿਲਕੁਲ ਪਿਆ, ਬਿਲਕੁਲ ਬਾਈ, ਉਹਨਾਂ ਨੇ ਆਪਦੇ ਮਫਾਦਾਂ ਲਈ ਉਹਨਾਂ ਨੇ ਸਾਨੂੰ ਸੈਪਰੇਟ ਕੀਤਾ, ਸਾਨੂੰ ਇੱਕ ਦੂਜੇ ਦੇ ਖਿਲਾਫ ਨਫ਼ਰਤੀ ਮਾਹੌਲ ਬਣਾਇਆ ਗਿਆ।
ਉਹਨਾਂ ਨੇ ਸੈਪਰੇਟ ਕੀਤੀਆਂ ਚੀਜ਼ਾਂ ਕਿ ਤੂੰ ਦਲਿਤ ਆ, ਤੂੰ ਵੱਖਰਾ ਹੁੰਨਾ।
ਮੈਨੂੰ ਦੱਸੋ ਵੀ ਕਿਹੜੀ ਰੇਹ ਸਪਰੇਅ ਹੈ ਜਿਹੜੀ ਤੁਹਾਨੂੰ ਜੱਟ ਕੋਲੋਂ ਮਿਲੂਗੀ? ਮਿਲੂ ਤਾਂ ਬਾਣੀਏ ਕੋਲੋਂ ਮਿਲੂਗੀ। ਬਣਾਉਣੀ ਕਿਹਨੇ ਆ ਵਿੱਚ, ਮਤਲਬ ਪੈਦਾਵਾਰ ਕਿਹਤੋਂ ਹੋਣੀ ਆ? ਜੱਟ ਜ਼ਿਮੀਂਦਾਰ ਦੇ ਖੇਤ 'ਚ ਹੋਣੀ ਆ, ਕਿਸਾਨ ਦੇ ਖੇਤ 'ਚ ਹੋਣੀ ਆ। ਤੇ ਉਹਦਾ ਇਨਸੈਂਟਿਵ ਕਿਹਦੇ ਕਿਹਦੇ ਕੋਲ ਜਾਣਾ? ਜਿਹੜਾ ਉਹਦੀ ਫਸਲ ਕੱਟੂਗਾ, ਜਿਹੜਾ ਵੇਚੂਗਾ, ਉਹ ਮਜ਼ਦੂਰ ਹੋਊਗਾ, ਉਹ ਨਾਲ ਉਹਦੀ ਸਹਾਇਤਾ ਕਰਾਊਗਾ, ਫੇਰ ਹੀ ਗੱਲ ਬਣਨੀ ਹੈ ਨਾ। ਫੇਰ ਹੀ ਉਹ ਤਿੰਨਾਂ ਦਾ, ਕਿਸਾਨ ਤੋਂ ਵਪਾਰੀ ਨੇ ਵੀ ਚੱਲਣਾ, ਕਿਸਾਨ ਤੋਂ ਮਜ਼ਦੂਰ ਨੇ ਵੀ ਚੱਲਣਾ।
ਨਹੀਂ, ਬਿਲਕੁਲ।
ਤੇ ਸਾਨੂੰ ਇਹ ਤੋੜ ਕੇ ਅੱਜ ਇੱਥੇ ਮਜ਼ਦੂਰ ਵਰਗ ਵੀ ਧਰਨਾ ਲਾ ਰਿਹਾ ਆਪਦੀਆਂ ਮੰਗਾਂ ਨੂੰ ਲੈ ਕੇ ਵੀ ਸਾਡੀਆਂ ਸੁਣੀਆਂ ਨਹੀਂ ਜਾ ਰਹੀਆਂ, ਤੇ ਵਪਾਰੀ ਵੀ ਲਾ ਰਿਹਾ ਵੀ ਸਾਨੂੰ ਇਹ 'ਚ ਜਿਹੜੇ ਬਣਦਾ ਜਿਹੜਾ ਮੁੱਲ ਆ ਉਹ ਨਹੀਂ ਮਿਲ ਰਿਹਾ।
ਹੂੰ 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 ਹੂੰ
ਤੇ ਕਿਸਾਨ ਤਾਂ ਵਿਚਾਰਾ ਬੈਠਾ ਹੀ 20-22 ਦਿਨ ਤੋਂ ਲਗਾਤਾਰ ਮੰਡੀਆਂ 'ਚ ਜਾਂਦਾ, ਝੋਨਾ ਵੱਢੀ ਬੈਠਾ, ਉਹਦਾ ਸਮਾਂ ਦੀ ਮੰਡੀ 'ਚ ਬੈਠਾ ਵੀ ਪਰਚੇ ਪਵਾਈ ਜਾਂਦਾ ਵੀ ਕਿਸੇ ਨੇ ਕੋਈ ਤੀਲੀ ਸੱਟਤੀ, ਅੱਗ ਲੱਗ ਗਈ, ਉਹਦੀ ਜਮਾਬੰਦੀ 'ਚ ਪਰਚਾ ਚੜ੍ਹ ਕੇ ਆ ਗਿਆ, ਉਹਨੂੰ ਰੈੱਡ ਲਾਈਨ ਕਰਕੇ ਆ ਗਿਆ ਵੀ ਇਹਦੀ ਇਹ ਬੰਦਾ ਹੀ ਮਤਲਬ ਸਹੀ ਨਹੀਂ ਹੈਗਾ।
ਹੂੰ
ਸੋ ਇਹ ਸਾਡੇ ਤੇ ਪੂਰਾ ਚੀਜ਼ ਇਸ ਤੰਤਰ ਵੱਲੋਂ ਥੋਪੀ ਜਾ ਰਹੀ ਆ। ਅੱਜ ਇੱਥੋਂ ਦੇ ਲੋਕ, ਪੋਲੀਟੀਕਲ ਲੋਕ ਇਹ ਚੀਜ਼ ਨੂੰ ਇਦਾਂ ਦਾ ਨੈਰੇਟਿਵ ਸਿਰਜ ਰਹੇ ਆ ਕਿ ਅਸੀਂ ਇੱਕ ਦੂਜੇ ਦੇ ਖਿਲਾਫ ਆ। ਪੰਜਾਬ ਦਾ ਪੜ੍ਹਿਆ ਲਿਖਿਆ ਨੌਜਵਾਨ ਸੜਕ ਤੇ ਬੈਠਾ ਧਰਨੇ ਲਾ ਰਿਹਾ।
ਹੂੰ ਹੂੰ
ਪੰਜਾਬ ਦੀਆਂ ਕੁਰਸੀਆਂ ਤੇ ਕੌਣ ਬੈਠਾ ਜਿਹੜਾ ਪੰਜਾਬ ਦੇ ਨਾਲ ਵਾਹ ਵਾਸਤਾ ਨਹੀਂ ਹੈਗਾ, ਜਿਨ੍ਹਾਂ ਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ?
ਹੂੰ ਹੂੰ
ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਮੁਖੀ ਕੌਣ ਅੱਜ ਬਾਈ?
ਹੂੰ।
ਅਦਰ ਸਟੇਟ ਦੀ ਹੈ ਨਾ।
ਬਿਲਕੁਲ।
ਪੰਜਾਬ ਪੁਲਿਸ ਦਾ ਮੁਖੀ ਕੌਣ ਹੈ?
ਹੂੰ
ਉਹ ਅਦਰ ਸਟੇਟ ਦਾ। ਬਾਹਲਾ ਨਹੀਂ, ਪੰਜਾਬ ਦੇ 23-24 ਜ਼ਿਲ੍ਹੇ ਬਣਾਏ ਵੇ ਆ। ਹੁਣ 23-24 ਜ਼ਿਲ੍ਹਿਆਂ ਚੋਂ ਮੈਂ ਦਾਅਵੇ ਨਾਲ ਕਹਿ ਸਕਦਾ 13-14 ਇਹੋ ਜਿਹੇ ਹੋਣਗੇ ਜਿਨ੍ਹਾਂ ਤੇ ਐਸਐਸਪੀ ਪੰਜਾਬੀ ਨਹੀਂ ਹੋਣਗੇ ਯਾਰ। ਹੋਰ ਦੱਸੋ,
ਹੂੰ।
ਸਾਨੂੰ ਤਾਂ ਇੱਥੋਂ ਤੱਕ ਮਾਰ ਪੈ ਰਹੀ ਹੈ ਬਾਈ। ਅਸੀਂ ਕਿਹੜੇ ਤਰੀਕੇ ਨਾਲ ਆਪਦੀ ਭਾਸ਼ਾ, ਆਪਦੀ ਮਾਂ ਬੋਲੀ ਜਾਂ ਆਪਦੇ ਪੰਜਾਬੀਆਂ ਨੂੰ ਬਚਾ ਲਾਂਗੇ? ਜਿਨ੍ਹਾਂ ਨੂੰ ਸਾਡੇ ਦਰਦ ਨਹੀਂ ਪਤਾ, ਉਹਨਾਂ ਨੇ ਸਾਡੇ ਤੇ ਡਾਂਗ ਹੀ ਵਰਾਉਣੀ ਆ। ਜਿਨ੍ਹਾਂ ਨੂੰ ਸਾਡਾ ਸੰਕਲਪ ਨਹੀਂ ਪਤਾ ਵੀ ਅਸੀਂ ਇਸ ਲੀਡਰ ਦੇ ਬਾਰ 'ਚ ਬੈਠੇ ਕਿਉਂ ਆ। ਹੁਣ ਹੱਥ 'ਚ PhD ਹੋਵੇ, ਹੱਥ 'ਚ MBBS ਦੀ ਡਿਗਰੀ ਹੋਵੇ, ਹੱਥ 'ਚ MSc ਦੀ ਡਿਗਰੀ ਹੋਵੇ ਤੇ ਬੈਠਾ ਲੀਡਰ ਦੇ ਬਾਰ 'ਚ ਹੋਵੇ, ਲੀਡਰ ਕਿੰਨਾ ਹੋਵੇ, ਲੀਡਰ 4 ਪੜ੍ਹਿਆ ਹੋਵੇ, ਲੀਡਰ 5 ਪੜ੍ਹਿਆ ਹੋਵੇ, ਗੱਲਾਂ ਥੋੜੀ ਤੁਕਦੀਆਂ ਬਾਈ। ਸਾਡੇ ਪੰਜਾਬ ਦੀ ਆਈਡੀਓਲੋਜੀ ਨੂੰ ਚੇਂਜ ਕਰਨ ਦੀ ਲੋੜ ਆ। ਇਹਨਾਂ ਸੱਤਾਧਾਰੀ ਲੋਕਾਂ ਨੂੰ ਪਾਸੇ ਕਰਕੇ ਇੱਕ ਵਾਰੀ ਪੰਜਾਬ ਉਹਨਾਂ ਦੇ ਹੱਥਾਂ 'ਚ ਆਵੇ ਜਿਹੜੇ ਪੰਜਾਬ ਦਾ ਦਰਦ ਰੱਖਦੇ ਆ।
ਹੂੰ
ਸਾਨੂੰ ਸਾਡੇ ਹਲਕੇ ਤੱਕ ਏਰੀਏ, ਇੱਕ ਹਲਕੇ ਦਾ ਇੱਕ ਏਰੀਏ ਦਾ ਜ਼ਿੰਮੇਵਾਰ, ਜਿਵੇਂ ਪਿੰਡ ਦਾ ਘਰ ਦਾ ਮੁਖੀ ਸਾਡਾ ਬਾਪ ਹੁੰਦਾ, ਦਾਦਾ ਹੁੰਦਾ, ਪਿੰਡ ਦਾ ਮੁਖੀ ਸਰਪੰਚ ਬਣ ਜਾਂਦਾ, ਹਲਕੇ ਦਾ ਮੁਖੀ ਐਮਐਲਏ ਬਣ ਜਾਂਦਾ।
ਹੂੰ
ਸੋ ਹਲਕਾ ਇੱਕ ਪਰਿਵਾਰ ਹੁੰਦਾ ਬੰਦੇ ਦਾ, ਉਹ ਪਰਿਵਾਰ ਤੱਕ ਸੀਮਿਤ ਰਵੇ ਵਧੀਆ ਰਹਿੰਦਾ। ਪਰਿਵਾਰ ਦੀਆਂ ਲੋੜਾਂ ਮੰਗਾਂ ਪੂਰੀਆਂ ਕਰਦਾ ਰਵੇ, ਲੋਕ ਉਹਨੂੰ ਪਿਆਰ ਦਿੰਦੇ ਆ।
ਹੂੰ।
ਨਹੀਂ ਅੱਜ ਕੀ ਲੋੜ ਸੀ ਜੇ ਇਹਨਾਂ ਨੇ ਲੋਕਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਹੁੰਦੀਆਂ, ਕੀ ਲੋੜ ਸੀ ਕੰਧਾਂ ਭਰਨ ਦੀ ਪੋਸਟਰ ਲਾ ਲਾ ਕੇ, ਕੀ ਲੋੜ ਸੀ ਦੱਸਣ ਦੀ ਇੱਕ ਦੂਜੇ ਦੇ ਮੂੰਹ ਤੇ ਕਾਂਟੇ ਮਾਰ ਕੇ ਵੀ ਇਹਨੇ 12 ਸਾਲ ਨਹੀਂ ਕੱਢੇ, ਇਹਨੇ 16 ਸਾਲ ਨਹੀਂ ਕੱਢੇ। ਤੇ ਹੁਣ ਕਹਿੰਦਾ ਜਿਹੜਾ ਕਹਿੰਦਾ ਮੈਂ 28 ਸਾਲਾਂ 'ਚ ਨਹੀਂ ਕੁਛ ਹੋਊਗਾ, ਕਹਿੰਦਾ 2.5 ਸਾਲਾਂ 'ਚ ਕਰ ਦੂੰਗਾ। ਹੁਣ ਕਹਿੰਦਾ ਮਾਂ ਦਾ ਪੁੱਤਾ, ਜੇ 2.5 ਸਾਲਾਂ 'ਚ ਹੀ ਕਰਨਾ ਹੁੰਦਾ ਤਾਂ ਤੈਨੂੰ ਲੋਕ ਪਹਿਲਾਂ ਨਾ ਐਕਸੈਪਟ ਕਰ ਲੈਂਦੇ। ਸੋ ਸਾਨੂੰ ਸਾਰੀਆਂ ਗੱਲਾਂ ਨੂੰ ਵਾਚਣ ਦੀ ਲੋੜ।
ਅੱਛਾ, ਗਿੱਦੜਬਾਹਾ ਹਲਕੇ ਬਾਰੇ ਕੀ ਸਮਝਿਓ, ਜ਼ਰੂਰਤਾਂ ਕੀ ਨੇ ਗਿੱਦੜਬਾਹਾ ਹਲਕੇ ਦੀਆਂ, ਕੀ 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 ਕਰਨਾ ਚਾਹੀਦਾ ਹੈ ਜਾਂ ਕੀ ਕੀ ਹੋਣ ਦੀ ਜ਼ਰੂਰਤ ਹੈ, ਪਿੱਛੇ ਨਹੀਂ ਹੋਇਆ?
ਇਹ ਗੱਲ ਕਹੂੰਗਾ ਬਾਈ, ਦਸਮ ਪਿਤਾ ਦੀ ਚਰਨ ਛੋਹ ਪ੍ਰਾਪਤ ਧਰਤੀ,
ਹੂੰ
ਗੁਰਬਾਣੀ ਦੇ ਵਿੱਚ ਸਿੰਜਿਆ ਹੋਇਆ ਇਹ ਏਰੀਆ।
ਹੂੰ
ਤਾਂ ਪਹਿਲੀ ਗੱਲ ਤਾਂ ਇਹਨਾਂ ਨੂੰ ਕਹੂੰਗਾ ਵੀ ਗੁਰੂ ਸਾਹਿਬ ਦੀ ਬੇਅਦਬੀ ਦੇ ਉੱਤੇ ਇੱਕ ਵਾਰੀ ਝਾਤ ਜ਼ਰੂਰ ਮਾਰਿਓ ਵੀ ਇਹਨਾਂ ਸਰਕਾਰਾਂ ਨੇ ਇਨਸਾਫ ਕੀਤਾ ਕਿ ਨਹੀਂ ਕੀਤਾ। ਉਹ ਸਾਡਾ ਫਰਜ਼ ਹੈ, ਉਹਦੇ ਲਈ ਸਰਕਾਰਾਂ ਦੇ ਖਿਲਾਫ ਜਾਣਾ ਸਾਡਾ ਫਰਜ਼ ਹੈ ਵੀ ਕਿਉਂਕਿ ਇਹਨਾਂ ਨੇ ਇਨਸਾਫ ਨਹੀਂ ਕੀਤਾ। ਰਹੀ ਗੱਲ ਡਿਵੈਲਪਮੈਂਟ ਦੀ, ਤੁਸੀਂ ਇੱਥੋਂ ਗਿੱਦੜਬਾਹੇ ਦੇ, ਅੱਜ ਆਪਾਂ ਗਿੱਦੜਬਾਹੇ ਬੈਠੇ ਹਾਂ, ਤੁਸੀਂ ਪਰੇ ਨੂੰ ਜਾਓਗੇ ਕਿਉਂਕਿ ਹਲਕਾ ਪਰੇ ਨੂੰ ਆ ਸਾਰਾ ਇਹ। ਜਿਹੜੀ ਮਰਜ਼ੀ ਸੜਕ ਤੇ ਪੈ ਜਾਓ, ਜੇ ਤੁਸੀਂ ਸਾਫ਼ ਸੁਥਰੇ ਜੇ ਆ ਗਏ ਤੇ ਆਪਾਂ ਛੱਡ ਜਾਂਗੇ, ਆਪਾਂ ਸਾਰਾ ਕੁਝ ਛੱਡ ਜਾਂਗੇ ਵੀ ਆਪਾਂ ਲੜਦੇ ਹੀ ਨਹੀਂ। ਯਾਰ ਤੁਸੀਂ ਗਿੱਦੜਬਾਹੇ ਦੇ ਲੋਕਾਂ ਚੋਂ ਬਣ ਕੇ ਘਰ ਭਰ ਲਏ, ਕੁਰਸੀਆਂ ਲੈ ਲਈਆਂ, ਦੋ ਦੋ ਕੁਰਸੀਆਂ ਤੇ ਬੈਠ ਗਏ ਅੱਡੋ ਅੱਡ ਹਨਾ, ਤੇ ਤੁਸੀਂ ਪੰਜਾਬ ਦਾ ਸਵਾਰਿਆ ਕੀ?
ਹੂੰ
ਸਰਕਾਰੀ ਹਸਪੀਟਲ ਜਾਓਗੇ ਮਰੀਜ਼ ਵਿਲਕਦੇ ਫਿਰਦੇ ਆ, ਬਿਲਡਿੰਗਾਂ ਬਣ ਹਟੀਆਂ, ਕੋਈ ਡਾਕਟਰ ਨਹੀਂ, ਕੋਈ ਸਹੂਲਤਾਂ ਨਹੀਂ ਉੱਥੇ। ਹੁਣ ਜਾ ਵੜੋ, ਮੈਂ ਕੋਈ ਇਹ ਤਾਂ ਕਹਿੰਦਾ ਨਹੀਂਗਾ ਵੀ ਮੈਂ ਇਹਨਾਂ ਨੂੰ ਲਾ ਕੇ ਗੱਲ ਕਰਦਾ।
ਹੂੰ
ਕੋਈ ਵੀ ਸਰਕਾਰ ਸੀ ਕਿਸੇ ਦੀ ਵੀ, ਉਹਨਾਂ ਨੇ ਨਾ ਸਰਕਾਰੀ ਹਸਪੀਟਲ ਸਵਾਰੇ।
ਹੂੰ
ਲਾਈਨਾਂ ਤੋਂ ਪਾਰ ਪਰਲੇ ਪਾਸੇ ਇੱਕ ਪਿੰਡ ਆ, ਗਿੱਦੜਬਾਹਾ ਪਿੰਡ ਆ, ਪੇਂਡੂ ਵੋਟ ਆ ਸਾਰੀ ਉੱਥੇ, ਮਜ਼ਦੂਰ ਵਰਗ ਬੈਠਾ, ਕਿਸਾਨ ਵਰਗ ਬੈਠਾ।
ਹੂੰ
ਉਹ ਲਾਈਨ ਆ ਜਿਹੜੀ ਰੇਲ ਦੀ ਵਿਚਾਲੇ ਟੱਪਦੀ, ਉਹਨੂੰ ਦੋ ਭਾਗਾਂ 'ਚ ਵੰਡ ਦਿੰਦੀ ਆ।
ਹੂੰ
ਇੱਕ ਮਜ਼ਦੂਰ ਏਰੀਆ ਬੈਂਟਾਬਾਦ ਕਹਿੰਦੇ ਉਹਨੂੰ, ਏਰੀਏ ਦਾ ਨਾਂ।
ਹੂੰ
ਉਹਨਾਂ ਦੇ ਘਰਾਂ 'ਚ ਪੀਣ ਵਾਲਾ ਪਾਣੀ ਨਹੀਂ ਆ ਰਿਹਾ ਬਾਈ।
ਹੂੰ
ਜੇ ਪੀਣ ਵਾਲਾ ਪਾਣੀ ਜਿਹਦੇ ਪਹੁੰਚ ਰਿਹਾ ਉਹ 'ਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਪਹੁੰਚ ਰਿਹਾ। ਯਾਰ ਲੱਖਾਂ ਬਿਮਾਰੀਆਂ ਨੂੰ ਜਨਮ ਦੇ ਰਿਹਾ, ਜੰਮਦੇ ਜਵਾਕਾਂ ਨੂੰ ਬਿਮਾਰੀਆਂ ਮਿਲ ਰਹੀਆਂ। ਇਹ ਤਾਂ ਏਰੀਆ ਪਹਿਲਾਂ ਹੀ ਸੇਮ ਨਾਲ ਭਰਿਆ ਹੋਇਆ। ਪਾਣੀ ਦੀ ਸਭ ਤੋਂ ਵੱਡੀ ਦਿੱਕਤ। ਦੂਸਰੀ ਦਿੱਕਤ ਆਉਂਦੀ ਆ ਨਿਕਾਸੀ ਦੀ, ਤੀਸਰੀ ਦਿੱਕਤ ਆਉਂਦੀ ਆ ਉਹ ਜਿਹੜਾ ਰੇਲ ਦੀ ਲੀਹ ਦਾ ਫਾਟਕ ਆ 24 ਘੰਟੇ ਲੱਗਿਆ ਹੀ ਰਹਿੰਦਾ, ਤਾਂ ਲੋਕ ਇੱਧਰ ਉੱਧਰ ਆਉਣ 'ਚ ਪ੍ਰੋਬਲਮ ਕ੍ਰੀਏਟ ਕਰਦੇ। ਪਰਲੇ ਪਾਸੇ ਹਸਪੀਟਲ ਚਾਹੀਦਾ, ਉਹ ਨਹੀਂ ਕਿਸੇ ਨੇ ਦਿੱਤਾ। ਸਰਕਾਰੀ ਸਕੂਲ ਚਾਹੀਦਾ, ਉਹ ਨਹੀਂ ਕਿਸੇ ਨੇ ਦਿੱਤਾ, ਸਹੂਲਤਾਂ ਨਹੀਂ ਦਿੱਤੀਆਂ। ਤੇ ਰੈਲੀਆਂ ਕਰਨੀਆਂ, ਹੁਣ ਇਹਨਾਂ ਨੇ ਸੜਕ ਤੇ ਆ ਕੇ ਰੈਲੀ ਕਰਦੇ ਆ, ਉਹ ਜਿਹੜੀਆਂ ਦੁਕਾਨਾਂ ਦੇ ਬਾਹਰ 'ਚ ਰੈਲੀ ਕਰਨੀ ਹੁੰਦੀ ਉਹਨਾਂ ਨੂੰ ਸਾਰਾ ਸਾਰਾ ਦਿਨ। ਅੱਜ ਪੂਰਾ ਪੁਲਿਸ ਪ੍ਰਸ਼ਾਸਨ ਪਿਛਲੇ 20 ਦਿਨ ਤੋਂ ਫਾਹੇ ਟੰਗਿਆ ਹੋਇਆ।
ਹੂੰ
ਉਹੀ ਸਰਕਾਰ ਹੈ ਜਿਹੜੀ ਕਹਿੰਦੀ ਸੀ 8 ਘੰਟੇ ਡਿਊਟੀ ਦਿਆ ਕਰਾਂਗੇ।
ਹੂੰ
ਅੱਜ 36 36 40 40 ਘੰਟੇ ਲੋਕਾਂ ਨੂੰ ਘਰੇ ਗਿਆਂ ਨੂੰ ਹੋ ਗਏ, ਕਿਉਂਕਿ ਇਹਨਾਂ ਦਾ ਤਾਂ ਪਤਾ ਹੀ ਨਹੀਂ। ਇਹਨਾਂ ਦਾ ਉੱਠ ਕੇ ਵਿਹਲਿਆਂ ਬੈਠੇ ਉੱਠ ਕੇ ਚੱਕਣੀਆਂ ਗੱਡੀਆਂ, ਇੱਥੇ ਰੈਲੀ ਕਰਨੀ ਆ। ਉਹਨਾਂ ਨੂੰ 24 24 ਘੰਟੇ ਫਾਹੇ ਲਾਇਆ, ਕੋਈ ਪੁਲ ਤੇ ਚੜਿਆ ਖੜਾ, ਕੋਈ ਲੋਕਾਂ ਦੇ ਘਰਾਂ ਤੇ ਚੜਿਆ ਖੜਾ। ਕੌਣ ਸੋਚਦਾ ਬਾਈ ਇਹ?
ਹੂੰ
ਤੁਸੀਂ ਲੋਕਾਂ 'ਚ ਆਪਦਾ ਮੈਸੇਜ ਕਨਵੇ ਕਰ ਰਹੇ ਹੋ, ਤੁਸੀਂ ਚੁੱਪ ਚਪੀਤੇ ਵੀ ਆ ਸਕਦੇ ਹੋ।
ਹੂੰ
ਤੁਸੀਂ ਤਾਮੇ ਜਾਂ ਤੁਸੀਂ ਰੌਲਾ ਪਾਉਂਦੇ ਸੀ ਵੀ ਇਹ ਵੀਆਈਪੀ ਕਲਚਰ ਲੈ ਕੇ ਆ ਰਹੇ ਆ, ਤੇ ਅੱਜ ਤੁਹਾਡਾ ਹੀ ਉਹ ਕਲਚਰ ਆ ਜਿਹੜਾ ਲੋਕਾਂ ਦੀਆਂ, ਜੇ ਕੋਈ ਜ਼ਿਮੀਂਦਾਰ ਟਰੈਕਟਰ ਸੜਕ ਤੇ ਲੈ ਕੇ ਚੜ ਰਿਹਾ, ਉਹ ਰੁਕ ਜਾਂਦਾ ਵਿਚਾਰਾ, ਉਹ ਸ਼ਾਮ ਤੱਕ ਰੁਕਿਆ ਖੜਾ, ਕਿਉਂਕਿ ਸੀਐਮ ਨੇ ਲੰਘਣਾ, ਹੋਰ ਕਿਹਨੇ ਲੰਘਣਾ, ਕੇਜਰੀਵਾਲ ਨੇ ਲੰਘਣਾ, ਹੋਰ ਬਾਈ ਜੀ ਉਹ ਦੂਜੇ ਕਾਂਗਰਸ ਦੇ ਕੈਬਨਿਟ ਮੰਤਰੀ
ਹੂੰ ਪਰ ਜਦੋਂ ਕਿਸੇ ਲੀਡਰ ਨੂੰ ਇਦਾਂ ਦਾ ਸਵਾਲ ਕਰੀਦਾ ਤਾਂ ਕਹਿੰਦੇ ਕਿ ਪ੍ਰੋਟੋਕਾਲ ਹੈ।
ਦਾ ਪ੍ਰੋਟੋਕਾਲ ਬਾਈ, ਜਦੋਂ ਤੁਹਾਨੂੰ ਅੱਜ ਜਿਹੜੇ ਇੱਥੇ ਚੋਣ ਲੜ ਰਹੇ ਆ, ਅੱਜ ਉਹ ਜੱਫੀਆਂ ਪਾ ਰਹੇ ਆ ਲੋਕਾਂ ਨੂੰ, ਅੱਜ ਪ੍ਰੋਟੋਕਾਲ ਨਹੀਂ ਦਿੰਦਾ, ਕੱਲ ਨੂੰ ਜਿੱਤ ਕੇ ਆ ਜਾਣਗੇ ਤਾਂ ਉਹਨਾਂ ਨੂੰ ਪ੍ਰੋਟੋਕਾਲ ਦਿਸੂਗਾ। ਇਹ ਕਾਹਦੇ ਪ੍ਰੋਟੋਕਾਲ ਆ ਬਾਈ? ਸਾਡੇ ਲੋਕਾਂ ਨੇ ਬਣਾਇਆ। ਮੈਂ ਕਹਿੰਦਾ ਵੀ ਅਸੀਂ ਲੋਕਾਂ 'ਚ ਬੈਠੇ ਆ, ਜਿਹੜੇ ਲੋਕਾਂ ਨੇ ਬਣਾਇਆ ਤੁਹਾਨੂੰ ਕਿਉਂ ਮਾਰਨਗੇ ਬਾਈ? ਸਵਾਲ ਕਰ ਸਕਦੇ ਆ ਵੀ ਇਹ ਹੱਲ ਨਹੀਂ, ਉਹਨੂੰ ਦੱਸੋ ਦਲੀਲ ਨਾਲ ਬਈ ਹੱਲ ਤਾਂ ਨਹੀਂ ਹੋਇਆ, ਆਹ ਚੀਜ਼ ਇੱਥੇ ਕਮੀ ਰਹਿੰਦੀ ਆ। ਪਾਸੇ ਛੱਡ ਦਿਓ ਲੋਕਾਂ ਨੂੰ, ਪਰੇ ਕਰ ਦਿਓ, ਇਹ ਗੱਲਾਂ ਥੋੜੀ ਹੁੰਦੀਆਂ ਕੋਈ।
ਠੀਕ ਹੈ, ਆਖਰ ਤੇ ਲੋਕਾਂ ਨੂੰ ਥੋੜੇ ਸ਼ਬਦਾਂ ਦੇ ਵਿੱਚ ਕੀ ਕਹਿਣਾ ਚਾਹੋਗੇ ਕਿ ਸੁਖਰਾਜ ਸਿੰਘ ਨੂੰ ਵੋਟ ਲੋਕ ਕਿਉਂ ਕਰਨਾ?
ਦੇਖੋ, ਜੇ ਪੰਜਾਬ ਦੇ ਵਿੱਚ ਬਦਲ ਕਰਨਾ ਇਹ ਚੀਜ਼ ਦਾ, ਇਹਨਾਂ ਸੱਤਾਧਾਰੀ ਲੋਕਾਂ ਨੂੰ ਪਾਸੇ ਕਰਨਾ, ਸਾਡੇ ਇਸ਼ਟ ਦੀ ਬੇਅਦਬੀ ਨੂੰ ਠੱਲ ਪਾਉਣੀ ਆ, ਤਾਂ ਤੁਸੀਂ ਇੱਕ ਵਾਰੀ ਜ਼ਰੂਰ ਸੋਚਿਓ, ਕਿਉਂਕਿ ਸਾਡੇ ਤਾਂ ਗੁਰੂ ਸਾਹਿਬ ਦਾ ਵੀ ਫਰਮਾਨ ਆ ਕਿ ਸੰਗਤ ਸਾਡੀ 21 ਵਿਸਵੇ ਆ, ਗੁਰੂ 20 ਵਿਸਵੇ ਆ। ਵੀ ਜਿੱਥੇ ਸੰਗਤ ਆ ਜਾਂਦੀ ਆ ਉੱਥੇ ਸੰਗਤ ਵੱਡੀ ਹੁੰਦੀ, ਉੱਥੇ ਗੁਰੂ ਵੱਡਾ ਨਹੀਂ ਹੁੰਦਾ।
ਹੂੰ
ਤਾਂ ਮੈਂ ਤਾਂ ਸੰਗਤ ਦੇ ਮੂਹਰੇ ਰਜੋਈ ਕਰਦਾ ਕਿ ਆਉਣ ਵਾਲੀ 20 ਤਰੀਕ ਨੂੰ 4 ਨੰਬਰ ਦਾ ਬਟਨ ਆ ਬਾਲਟੀ, ਉਹ ਦਬਾਇਓ।
ਹੂੰ
ਇਹਨਾਂ ਲੋਕਾਂ ਦੀਆਂ ਚੀਕਾਂ ਉਦੋਂ ਨਿਕਲ ਜਾਣਗੀਆਂ ਜਦੋਂ ਤੁਸੀਂ ਇਹ ਦਬਾਤਾ, ਉਦੋਂ ਹੀ ਤੁਹਾਨੂੰ ਪਤਾ ਲੱਗ ਜੂ।
ਹੂੰ
ਉਦੋਂ ਬਾਅਦ ਚ ਮੈਂ ਇਹ ਗਾਰੰਟੀ ਕਰਦਾ, ਅੱਜ ਤੁਹਾਡੇ ਵਿੱਚ ਇਹ ਬੜੇ ਫਿਰਦੇ ਆ, ਤੁਹਾਡੇ ਜੱਫੀਆਂ ਪਾਉਂਦੇ ਆ, ਤੁਹਾਡੇ ਘਰਾਂ ਚ ਆਉਂਦੇ ਆ।
ਹੂੰ ਹੂੰ
23 ਤੋਂ ਬਾਅਦ ਜੇ ਰਿਜ਼ਲਟ ਇਹਨਾਂ ਦੇ ਹੱਕ ਵਾਲੇ ਨਾ ਹੋਏ ਤਾਂ 24 ਨੂੰ ਤੁਹਾਡੇ ਘਰਾਂ 'ਚ ਨਹੀਂ ਆਉਣਗੇ। ਤੇ ਦੂਜਾ ਮੈਂ ਇਹ ਵੀ ਕਰਦਾ, ਜੇ ਤੁਸੀਂ ਇਹਨਾਂ ਦੇ ਹੱਕ 'ਚ ਫੈਸਲਾ ਦਿੱਤਾ ਮਨਜ਼ੂਰ ਸਾਨੂੰ ਉਹ ਵੀ, ਮੈਂ ਫਿਰ ਵੀ ਤੁਹਾਨੂੰ 24 ਨੂੰ ਤੁਹਾਡੇ ਘਰਾਂ 'ਚ ਹੀ ਮਿਲੂੰਗਾ, ਮੈਂ ਫਿਰ ਵੀ ਤੁਹਾਨੂੰ ਤੁਹਾਡੇ ਵਿੱਚ ਹੀ ਮਿਲੂੰਗਾ, ਕਿਉਂਕਿ ਅਸੀਂ ਲੜਨ ਵਾਲੇ ਆ, ਅਸੀਂ ਹਾਰਨ ਵਾਲੇ ਨਹੀਂ, ਅਸੀਂ ਮਰਨ ਵਾਲੇ ਨਹੀਂ ਇਹਨਾਂ ਤੋਂ। ਅਸੀਂ ਆਪਣੀ ਲੜਾਈ ਆ ਜਿਹੜੀ ਜਾਰੀ ਰੱਖਾਂਗੇ, ਸੰਘਰਸ਼ ਆ ਸਾਡਾ ਉਹ ਚੱਲਦਾ ਰਹੂਗਾ।
ਠੀਕ ਹੈ ਬਾਈ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਾਂ ਸਿੱਧੇ ਤੌਰ ਤੇ ਗੱਲ ਇਹੋ ਹੈ ਕਿ ਹਰ ਇੱਕ ਕੈਂਡੀਡੇਟ ਆਪਣੀ ਆਪਣੀ ਤਾਕਤ ਦਾ ਪ੍ਰਦਰਸ਼ਨ ਵੀ ਕਰਦਾ ਹੈ ਤੇ ਨਾਲ ਇਹ ਵੀ ਦਾਅਵੇ ਕਰਦਾ ਹੈ ਕਿ ਉਹ ਬਾਕੀਆਂ ਨਾਲੋਂ ਠੀਕ ਕਿਵੇਂ ਆ, ਚੰਗਾ ਕਿਵੇਂ ਆ, ਉਸ ਵੱਲੋਂ ਜੋ ਮੁੱਦੇ ਲੈ ਕੇ ਚੋਣ ਲੜੀ ਜਾ ਰਹੀ ਆ ਉਹ ਠੀਕ ਕਿਵੇਂ ਆ। ਤਾਂ ਸੁਖਰਾਜ ਸਿੰਘ ਹੋਰੀ ਮੰਨਦੇ ਆ ਕਿ ਬਾਕੀ ਸਾਰੇ ਮੁੱਦੇ ਜ਼ਰੂਰੀ, ਪਰ ਨਾਲ ਨਾਲ ਗੁਰੂ ਦੀ ਬੇਅਦਬੀ ਦਾ ਇਨਸਾਫ ਜ਼ਿਆਦਾ ਜ਼ਰੂਰੀ ਹੈ। ਕਿਸੇ ਵੀ ਇਸ਼ਟ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ, ਇਹ ਰੁਕਣੀਆਂ ਚਾਹੀਦੀਆਂ। ਤਾਂ ਉਹ ਕਹਿੰਦੇ ਨੇ ਕਿ ਮੇਰਾ ਮੈਸੇਜ ਆ ਲੋਕਾਂ ਤੱਕ ਕਿ ਜੇਕਰ ਪੰਜਾਬ ਨੂੰ ਬਚਾਉਣਾ ਹੈ ਤਾਂ ਸ਼ੁਰੂਆਤ ਤਾਂ ਇੱਕ ਦਿਨ ਕਰਨੀ ਪੈਣੀ ਹੈ। ਫਿਲਹਾਲ ਫੈਸਲਾ ਗਿੱਦੜਬਾਹੇ ਦੇ ਲੋਕਾਂ ਦੇ ਹੱਥ ਦੇ ਵਿੱਚ ਹੈ ਕਿ ਉਹ ਜਿੱਤ ਦਾ ਸਿਹਰਾ ਕਿਸ ਦੇ ਸਿਰ ਬੰਨ੍ਹਦੇ ਆ। ਫਿਲਹਾਲ ਮੈਨੂੰ ਤੇ ਮੇਰੇ ਸਹਿਯੋਗੀ ਹਰਵਿੰਦਰ ਬੱਲ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।